ਉਮਰ ਭਾਵੇਂ ਛੋਟੀ ਹੈ, ਪਰ ਉਸਦੇ ਹੱਥੀਂ ਬਣਾਈਆਂ ਆ ਚੀਜ਼ਾਂ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਕਿਵੇਂ ਇਸ ਮੁੰਡੇ ਨੇ ਕਾਗਜ਼ ਤੋਂ, ਕਾਰਡਬੋਰਡ ਤੋਂ ਤੇ ਵੇਸਟ ਮਟੀਰੀਅਲ ਤੋਂ ਇੰਨੀਆਂ ਵਧੀਆ ਚੀਜ਼ਾਂ ਤਿਆਰ ਕੀਤੀਆਂ ਨੇ।
ਬਾਪੂ ਮੈਨੂੰ ਕਹਿੰਦਾ ਤੂੰ ਇੱਕ ਕੋਈ ਗੱਤੇ ਦੀ ਚੀਜ਼ ਬਣਾ, ਕਹਿੰਦਾ ਮਾੜੀ ਮੋਟੀ ਤੇਰੇ ਨਾਲ ਮੈਂ ਹੈਲਪ ਕਰਾ ਦੂੰ। ਤੇ ਮੈਂ ਇਹ ਪਹਿਲੀ ਵਾਰੀ ਗੱਤੇ ਦਾ ਹੀ ਟਰਾਲਾ ਬਣਾਇਆ ਸੀਗਾ। ਟਰਾਲਾ ਬਣਾਇਆ ਤੇ ਐਦੂ ਬਾਅਦ 'ਚ ਫਿਰ ਮੈਂ ਆਪਣਾ ਟ੍ਰੈਕਟਰ ਜੀ 855, ਮੇਰੇ ਮੰਮਾ ਜੀ ਉਹਨਾਂ ਨੇ ਟਰੈਕਟਰ ਦੇਖ ਲਏ ਤੇ ਬਾਅਦ ਚੋਂ ਨਾਲ ਮੈਡਮ ਆਈ ਸੀ, ਉਹ ਸਾਡੇ ਪਿੰਡ ਦੀ ਸੀਗੀ। ਤੇ ਪ੍ਰਿੰਸੀਪਲ ਕਹਿੰਦਾ ਵੀ ਇਹ ਟਰੈਕਟਰ ਬੱਚੇ ਦੇ ਆਪ ਬਣਾਇਆ ਹੋਇਆ। ਪ੍ਰਿੰਸੀਪਲ ਸਰ ਨੇ ਸੱਦ ਲਿਆ ਤੇ ਐਦੂ ਬਾਅਦ ਚੋਂ ਕਹਿੰਦਾ ਤੂੰ ਹੀ ਸੀਗਾ ਵੀ ਉਹ ਜਿਹੜਾ ਟਰੈਕਟਰ ਬਣਾਉਣਾ ਘਰੇ? ਮੈਂ ਸਰ ਜੀ ਹਾਂ। ਸਾਡੇ ਸਕੂਲ 'ਚ ਹੈਗੀ ਅਟਲ ਲੈਬ, ਤੇ ਬਾਅਦ ਚੋਂ ਹੀ ਮੈਨੂੰ ਕਹਿੰਦੇ ਤੂੰ ਅਟਲ ਲੈਬ 'ਚ ਕੋਈ ਇਹੋ ਜਿਹੀ ਚੀਜ਼ ਬਣਾ ਦੇ ਜਿਹੜੀ ਵਰਕਿੰਗ ਵੀ ਹੋਵੇ ਤੇ ਸਾਰਾ ਕੁਝ ਕਰਦੀ ਹੋਵੇ। ਤੇ ਉੱਥੇ ਮੈਂ ਜੀ ਹੁਣ ਕੰਪੈਨ ਤਿਆਰ ਕਰੀ ਜਾਂਦਾ ਵੱਡੀ, ਉਹ ਵਰਕਿੰਗ ਵੀ ਕਰਦੀ ਆ, ਉਹ ਤੇ ਵੀ ਹੁਣ ਟਾਈਮ ਲੱਗਿਆ ਬਹੁਤ ਸਾਰਾ। ਇੱਕ ਤਾਂ ਬਣਾਉਣ ਦਾ ਸੋਚਿਆ ਜੀ ਐਰੋਪਲੇਨ ਜੀ, ਐਰੋਪਲੇਨ ਤੇ ਡਰੋਨ, ਇਹ ਦੋ ਚੀਜ਼ਾਂ ਬਣਾਉਣ ਦੀਆਂ ਸੋਚਿਆ ਜੀ। ਫਿਰ ਇਦੋਂ ਬਾਅਦ 'ਚ ਸਕੂਲ 'ਚ ਜਾ ਕੇ ਮੈਂ ਆਪਦੇ ਅਟਲ ਲੈਬ ਵਾਲੇ ਸਰ ਨੂੰ ਦੱਸਤਾ ਵੀ ਮੈਂ ਸਰ ਜੀ ਆਹ ਚੀਜ਼ਾਂ ਬਣਾਉਣੀਆਂ ਨੇ, ਹਨਾ। ਸਰ ਕਹਿੰਦੇ ਕੋਈ ਨਾ, ਕਹਿੰਦਾ ਤੂੰ ਲਿਸਟ ਬਣਾ ਕੇ ਲਿਆ ਕੇ ਦੇ ਦੀ ਮੈਨੂੰ ਸਾਰੇ ਸਮਾਨ ਦੀ ਤੇ ਆਪਾਂ ਕੰਮ ਕਰਾਂਗੇ ਐਰੋਪਲੇਨ ਤੇ ਵੀ। ਉੱਥੋਂ ਅਸੀਂ ਇੱਕ ਟਰੈਕਟਰ ਲਿਆਂਦਾ ਲੱਕੜ ਦਾ, ਉਹ ਨੀਲਾ ਆ ਸਵਰਾਜ ਟਰੈਕਟਰ ਲਿਆਂਦਾ ਤੇ ਉਹਦੇ ਨਾਲ ਵਾਹਵਾ ਟਾਈਮ ਖੇਡੀ ਗਏ ਤੇ ਟੁੱਟ ਗਿਆ। ਬਾਪੂ ਕਹਿੰਦਾ ਮੁੱਲ ਤਾਂ ਮੈਂ ਤੈਨੂੰ ਚੱਲ ਲਿਆ ਕੇ ਦੇ ਦੂੰਗਾ, ਕਹਿੰਦਾ ਤੂੰ ਇੱਕ ਆਪਦਾ ਵੀ ਬਣਾ ਘਰੇ। ਤੇ ਫਿਰ ਕਹਿੰਦਾ ਕੋਈ ਨਾ ਸਮਾਨ ਦੀ ਲੋੜ ਹੋਊ ਤੈਨੂੰ ਮੈਂ ਲਿਆ ਕੇ ਦੇ ਦੂੰ, ਕਹਿੰਦਾ ਤੂੰ ਗੱਤੇ ਦਾ ਬਣਾ ਇੱਕ ਘਰੇ। ਫਿਰ ਮੈਂ ਇਹ ਕੰਮ ਜਿਹਾ ਕੀਤਾ ਉਹ ਤੇ ਵਾਹਵਾ ਸਾਰਾ, ਫਿਰ ਗੱਤੇ ਦਾ ਟਰੈਕਟਰ ਬਣਾ ਲਿਆ। ਸਾਡੇ ਕੋਲ ਜਿਹੜਾ ਆਪਦਾ ਟਰੈਕਟਰ 855, ਉਹਨੂੰ ਦੇਖ ਕੇ ਜੀ ਉਹ 855 ਬਣਾਇਆ ਮੈਂ PVC pipe ਦਾ। ਇਸ ਤੋਂ ਬਾਅਦ ਜੀ ਉਹ ਬਣਾਉਣੀ ਹੈ ਮੱਕੀ ਵਾਲੀ ਮਸ਼ੀਨ ਵੱਡੀ ਅਸਲੀ ਦੀ। ਉਹ ਮੱਕੀ ਵੱਢਿਆ ਕਰੂ, ਚਾਰ ਨਹੀਂ ਪਾਉਂਦੀ, ਕੱਲਾ ਉਹ ਵੱਢ ਵੱਢ ਹੀ ਸਿੱਟਿਆ ਕਰੂ ਮੱਕੀ। ਉਹ ਜੀ ਲੋਹੇ ਦੀ ਤਿਆਰ ਕਰਾਂਗੇ, ਮਾੜਾ ਮੋਟਾ ਮੈਨੂੰ ਐਕਸਪੀਰੀਅੰਸ ਹੈਗਾ ਗਈ। ਐਦੂ ਬਾਅਦ ਚ ਹੌਲੀ ਹੌਲੀ ਵੱਡੀਆਂ ਚੀਜ਼ਾਂ ਬਣਾਉਣ ਲੱਗ ਜਾਂਗੇ, ਜਿਵੇਂ 12ਵੀਂ ਚ ਕੋਈ ਜੀ ਦੇਖਾਂਗੇ ਪ੍ਰੋਸੈਸ ਤਿਆਰ ਕਰਕੇ ਕਾਰ ਕੂਰ ਦਾ, ਉਹ ਬਣਾਵਾਂਗੇ ਜੀ।
ਤਰ੍ਹਾਂ ਉਹ ਕਹਿੰਦਾ ਪਿਆ ਕਿ ਮੈਂ ਤਾਂ ਹੁਣ ਪਾਪਾ ਨੂੰ ਵੀ ਖੇਤਾਂ 'ਚ ਕਹਿੰਦਾ ਕੋਈ ਮਸ਼ੀਨ ਬਣਾ ਕੇ ਦੇਣੀ ਹੈ।
ਨਹੀਂ, ਸ਼ੌਂਕ ਤਾਂ ਦੋਨੇ ਵਧੀਆ ਜੀ ਇਹਦੇ। ਹਾਂ, ਇਹ ਤਾਂ ਕਹਿੰਦੇ ਰਹਿੰਦਾ ਜੀ ਇਹਦਾ। ਇਹ ਕਹਿੰਦਾ ਬਸ ਤੂੰ ਬਸ ਆਹ ਇਹਦੇ ਨਾਲ ਡੰਗ ਲਾ ਲਾ, ਗਾਹਾਂ ਨੂੰ ਆਪਾਂ ਆਪ ਲਵਾਂਗੇ, ਗਾਹਾਂ ਨੂੰ ਆਪਾਂ ਆਪ ਬਣਾਵਾਂਗੇ। ਤੇ ਇਹਦੇ ਮਨ ਕੇ ਸੁਪਨੇ ਬਹੁਤ ਵੱਡੇ ਆ, ਸੋਚ ਵਧੀਆ ਜੀ ਤੇ ਹੱਥ ਬਹੁਤ ਸਾਫ਼ ਆ ਜੀ। ਜਿਵੇਂ ਹੁਣ ਮੰਨ ਕੇ ਤੁਹਾਨੂੰ ਦਿਖਾਣਾ ਜੀ, ਆਹ ਵਾਲਾ ਟ੍ਰੈਕਟਰ ਆ ਜੀ। ਆਹ ਵਾਲਾ ਟ੍ਰੈਕਟਰ ਤੁਸੀਂ ਬਾਜ਼ਾਰ ਦੇ ਵਿੱਚ ਵੀ ਦੇਖੋਗੇ ਨਾ ਤਾਂ ਤੁਹਾਨੂੰ ਮਿਲਣਾ ਨਹੀਂ ਇਹਦਾ। ਬਹੁਤ ਨਿੱਗਰ ਤੇ PVC pipe ਦਾ ਬਣਿਆ ਹੋਇਆ ਹੈ।
ਬਹੁਤ ਸਫਾਈ ਵੀ ਬਹੁਤ ਆ ਹੱਥ 'ਚ।
ਬਹੁਤ, ਹਾਂ ਇਹ ਬਹੁਤ ਜ਼ਿਆਦਾ। ਹੁਣ ਇਹ ਜਦੋਂ ਇਹਨੇ ਇਹ ਬਣਾ ਲਿਆ, ਇਹ ਕਹਿੰਦਾ ਮੈਂ ਲੋਹੇ ਦਾ ਵੀ ਬਣਾਉਣਾ, ਹੋਰ ਵੀ ਕਰਨਾ ਹੈ ਜੀ।
ਕੈਸੀ ਚੰਦਰੀ ਸੀ ਘੜੀ ਮਾਤਾ ਦੇਖਦੀ ਹੋਊ ਖੜੀ, ਕੈਸੀ ਚੰਦਰੀ ਸੀ ਘੜੀ ਮਾਤਾ ਦੇਖਦੀ ਹੋਊ ਖੜੀ, ਤੋਰ ਪੋਤੇ ਹੱਥੀ ਚੁੱਪ ਤੇ ਚੁਪੀਤੀ ਹੋਵੇਗੀ। ਹਾਂ।
ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ, ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਅੱਜ ਅਸੀਂ ਜਿਸ ਮੁੰਡੇ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ, ਉਸ ਦੀ ਉਮਰ ਭਾਵੇਂ ਛੋਟੀ ਹੈ, ਪਰ ਉਸਦੇ ਹੱਥੀਂ ਬਣਾਈਆਂ ਆ ਚੀਜ਼ਾਂ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿਵੇਂ ਇਸ ਮੁੰਡੇ ਨੇ ਕਾਗਜ਼ ਤੋਂ, ਕਾਰਡਬੋਰਡ ਤੋਂ ਤੇ ਵੇਸਟ ਮਟੀਰੀਅਲ ਤੋਂ ਇੰਨੀਆਂ ਵਧੀਆ ਚੀਜ਼ਾਂ ਤਿਆਰ ਕੀਤੀਆਂ ਨੇ। ਤੇ ਇੰਨੇ ਚੀਜ਼ਾਂ ਕਿਤੋਂ ਸਿੱਖੀਆਂ ਨਹੀਂ, ਸਿਰਫ YouTube ਵੇਖੀ ਤੇ YouTube ਤੋਂ ਇਸ ਮੁੰਡੇ ਨੂੰ ਇੰਨਾ ਜ਼ਿਆਦਾ ਇਹਨਾਂ ਚੀਜ਼ਾਂ ਨੂੰ ਬਣਾਉਣ ਦਾ ਸ਼ੌਂਕ ਹੋ ਗਿਆ ਕਿ ਇਸਨੇ ਘਰੇ ਸਾਰੀਆਂ ਚੀਜ਼ਾਂ ਤਿਆਰ ਕਰ ਦਿੱਤੀਆਂ ਨੇ। ਤਾਂ ਗੱਲਬਾਤ ਕਰਦੇ ਹਾਂ, ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਜਸਕਰਨ। ਜਸਕਰਨ, ਸਵਾਗਤ ਹੈ Daily Post Punjabi ਤੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਦਾ, ਤੇ ਮੇਰਾ ਨਾਮ ਆ ਜਸਕਰਨ ਬਾਵਾ ਤੇ ਮੇਰੀ ਜਮਾਤ ਆ 8ਵੀਂ ਕਲਾਸ ਤੇ ਮੈਂ ਪਿੰਡ ਢਵਾਲੀ ਦਾ ਰਹਿਣ ਵਾਲਾ ਹਾਂ।
ਜਸਕਰਨ, ਇਹ ਜਿਹੜੀਆਂ ਤੁਸੀਂ ਇੰਨੀਆਂ ਸਾਰੀਆਂ ਚੀਜ਼ਾਂ ਤਿਆਰ ਕਰਦੇ ਹੋ, ਇਹ ਕਿਵੇਂ ਰੈਡੀ ਕਰਦੇ ਹੋ?
ਇਹ ਗੱਤੇ ਦੀਆਂ ਬਣਦੀਆਂ ਨੇ ਤੇ ਬਹੁਤ ਸਮਾਂ ਲੱਗ ਜਾਂਦਾ ਤੇ ਇਹਦੇ ਤੇ ਮਿਹਨਤ ਵੀ ਬਹੁਤ ਜ਼ਿਆਦਾ ਲੱਗਦੀ ਹੈ।
ਕਿੱਦਾਂ ਤਿਆਰ ਕੀਤੀ? ਜਿਵੇਂ ਆ ਤੁਸੀਂ ਕਿਵੇਂ ਬਣਾਇਆ, ਕਿਸ ਤਰੀਕੇ ਨਾਲ ਇਸ ਨੂੰ ਬਣਾਇਆ ਗਿਆ?
ਇਹ ਪਹਿਲਾਂ ਗੱਤਾ ਕੱਟਦੇ ਆ ਜੀ ਉਹਨੂੰ। ਪਹਿਲਾਂ ਗੱਤਾ ਕੱਟ ਕੇ ਜਿਹੜਾ ਮੋਟਾ ਗੱਤਾ ਹੁੰਦਾ ਉਹਨੂੰ ਕਰਦੇ ਆ ਪਤਲਾ, ਪਤਲਾ ਕਰਕੇ ਬਾਅਦ ਚੋਂ ਫੈਵਿਕੁੱਕ ਨਹੀਂ ਹੁੰਦਾ ਜੀ ਪਾਣੀ ਵਾਲਾ, ਉਹਨੂੰ ਉਹਦੇ ਨਾਲ ਜੋੜ ਕੇ ਫਿਰ ਇਹ ਸਾਰੇ ਪੁਰਜਿਆਂ ਤੇ ਰੰਗ ਕਰਕੇ ਤੇ ਫਿਰ ਇਹਦੇ ਟਾਇਰ ਬਣਾ ਕੇ ਫਿਰ ਇਹਨੂੰ ਤਿਆਰ ਕੀਤਾ ਜਾਂਦਾ ਜੀ। ਬਹੁਤ ਸਮਾਂ ਲੱਗ ਜਾਂਦਾ ਜੀ।
ਇਹ ਟਾਇਰ ਕਿਸ ਚੀਜ਼ ਦੇ ਬਣਾਏ ਆ?
ਇਹ ਵੀ ਕਾਰਡਬੋਰਡ ਦੀ ਬਣਾਈ।
ਇਹ ਕਿਵੇਂ ਬਣਾਏ ਤੁਸੀਂ ਇੰਨੇ ਮੋਟੇ ਟਾਇਰ?
ਇਹ ਕੈਂਚੀ ਲੈ ਕੇ ਉਹਨੂੰ ਕੱਟ ਕੱਟ ਕੇ, ਗੋਲ ਪੀਸ ਕੱਟ ਕੱਟ ਕੇ ਘੱਟੋ ਘੱਟ ਹੀ 12-13 ਪੀਸ ਲੱਗ ਜਾਂਦੇ, ਫੇਰ ਜਾ ਕੇ ਇੱਕ ਟਾਇਰ ਬਣਦਾ ਜੀ।
ਤੇ ਤੁਸੀਂ ਬਣਾਉਣਾ ਸਿੱਖਿਆ ਕਿੱਦਾਂ?
ਇਹ ਜੀ ਮੈਨੂੰ ਸ਼ੌਂਕ ਸੀਗਾ, ਮੇਰੇ ਬਾਪੂ ਜਦੋਂ ਹੁੰਦੇ ਸੀਗੇ ਨਾ, ਹੁਣ ਤਾਂ ਹੈ ਨਹੀਂ ਚੱਲ ਮੇਰੇ ਬਾਪੂ, ਉਹਨਾਂ ਨੂੰ ਗੁਜ਼ਰੇ ਨੂੰ 2 ਸਾਲ ਹੋ ਗਏ। ਉਹਨਾਂ ਨਾਲ ਪਹਿਲਾਂ ਸਾਡੇ ਇੱਥੇ ਕੱਚਾ ਵਿਹੜਾ ਹੁੰਦਾ ਸੀਗਾ ਜੀ ਪਸ਼ੂਆਂ ਵਾਲੇ ਘਰੇ, ਉੱਥੇ ਮੈਂ ਕਦੇ ਖੇਤ ਆ ਬਣਾ ਲੈਂਦੇ, ਕਦੇ ਕੁਛ, ਤੇ ਉੱਥੇ ਨਾਲ ਮੈਂ ਆਪਦੇ ਬਾਪੂ ਨੂੰ ਬਹਾ ਲੈਂਦਾ ਸੀਗਾ ਤੇ ਉਹ ਬਸ ਖੇਡਦੇ ਰਹਿੰਦੇ ਸੀ ਅਸੀਂ ਦੋਨੇ। ਤਾਂ ਉਦੋਂ ਬਾਪੂ ਮੈਨੂੰ ਕਹਿੰਦਾ, ਤੂੰ ਇੱਕ ਕੋਈ ਗੱਤੇ ਦੀ ਚੀਜ਼ ਬਣਾ, ਕਹਿੰਦਾ ਮਾੜੀ ਮੋਟੀ ਤੇਰੇ ਨਾਲ ਮੈਂ ਹੈਲਪ ਕਰਾ ਦੂੰ। ਤੇ ਮੈਂ ਇਹ ਪਹਿਲੀ ਵਾਰੀ ਗੱਤੇ ਦਾ ਹੀ ਟਰਾਲਾ ਬਣਾਇਆ ਸੀਗਾ। ਟਰਾਲਾ ਬਣਾਇਆ ਤੇ ਐਦੂ ਬਾਅਦ ਚ ਫਿਰ ਮੈਂ ਆਪਣਾ ਟਰੈਕਟਰ ਜੀ 855। ਫਿਰ ਮੇਰਾ ਬਾਪੂ ਕਹਿੰਦਾ ਜੀ ਵੀ ਬਹੁਤ ਵਧੀਆ ਸ਼ੇਰਾ, ਵੀ ਹੋਰ ਵੀ ਬਣਾ ਕੋਈ ਨਾ, ਮਿਹਨਤ ਮਿਹਨਤ ਕਰਾ ਵਧੀਆ ਹਨਾ। ਤੇ ਫਿਰ ਐਦੂ ਬਾਅਦ ਚੋਂ ਜੀ ਫਿਰ ਮੈਂ ਹੌਲੀ ਹੌਲੀ ਬਣਾਉਣ ਲੱਗ ਗਿਆ ਟਰੈਕਟਰ। ਫਿਰ ਮੈਂ ਇੱਕ ਪਹਿਲਾਂ ਮੰਨ ਲਓ ਕਿ ਆਪਦਾ ਸੋਹਣਾ ਟਰੈਕਟਰ ਬਣਾਇਆ, ਉਦੋਂ ਬਾਅਦ ਚੋਂ ਦਿਖਾਉਂਦਾ ਹੀ ਘਰਦਿਆਂ ਨੂੰ ਮੈਂ ਵੀ ਆਹ ਦੇਖੋ ਕਿੰਨਾ ਸੋਹਣਾ ਬਣਾ ਟਰੈਕਟਰ, ਘਰਦੇ ਮੈਨੂੰ ਸ਼ਾਬਾਸ਼ਾਂ ਦਿੰਦੇ ਜੀ। ਐਦੂ ਬਾਅਦ ਚੋਂ ਫਿਰ ਜਦੋਂ ਛੁੱਟੀਆਂ ਛਾਟੀਆਂ ਹੁੰਦੀਆਂ ਸੀਗੀਆਂ ਜਾਂ ਫਿਰ ਉਹ ਜੀ ਕਰਾਉਂਦੇ ਮੇਰਾ ਫੋਨ ਦੇਖਦਾ ਹੁੰਦਾ ਮੈਂ YouTube ਤੇ, ਉਹ 'ਤੇ ਕੋਈ ਟਰੈਕਟਰ ਆ ਜਾਂਦਾ ਸੀ, ਉਹਦਾ ਮੇਰਾ ਜੀ ਕਰਾਉਂਦਾ ਵੀ ਮੈਂ ਉਹ ਟਰੈਕਟਰ ਬਣਾਵਾਂ। ਤੇ ਫਿਰ ਬਸ ਅਗਲੇ ਦਿਨ ਹੀ ਉਹ ਕੰਮ ਲੱਗ ਜਾਂਦਾ ਸੀ ਉਹ 'ਤੇ। ਤੇ ਹਰ ਰੋਜ਼ ਮੰਨ ਲਓ ਜਿੰਨੇ ਵੀ ਮੈਂ ਟਰੈਕਟਰ ਬਣਾਇਆ, ਸਾਰੇ ਟਰੈਕਟਰਾਂ 'ਚ ਕੋਈ ਨਵੀਂ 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 ਚੀਜ਼ ਐਡ ਕੀਤੀ ਹੈ ਮੈਂ।
ਜਿਵੇਂ ਪਹਿਲਾਂ ਮੈਂ ਸਭ ਤੋਂ ਪਹਿਲਾਂ ਜਿਹੜਾ ਟਰੈਕਟਰ ਬਣਾਇਆ ਸੀ, ਉਹ ਤੇ ਟਾਇਰ ਹੈ ਨਹੀਂ ਸੀਗੇ, ਇਕੱਲੇ ਮੰਨ ਲਓ ਚੱਪਲ ਦੇ ਬਣਾ ਕੇ ਟਾਇਰ ਜੋੜੇ ਹੋਏ ਸੀਗੇ। ਫਿਰ ਘਰ ਦੇ ਕਹਿੰਦੇ ਵੀ ਤੈਨੂੰ ਟਾਇਰ ਚੱਲਦੇ ਵੀ ਕਰ, ਫਿਰ ਮੈਂ ਇਹਨਾਂ ਨੂੰ ਚੱਲਦੇ ਕੀਤੇ। ਫਿਰ ਇੱਦੂ ਬਾਅਦ 'ਚੋਂ ਮੈਨੂੰ ਫਿਰ ਮੈਂ ਸ਼ੋਅ ਬਣਾਈ, ਜਿਹੜੇ ਪਹਿਲਾਂ ਟਰੈਕਟਰ ਦੀ ਸ਼ੋਅ ਬਣਾਈ ਸੀ ਉਹ ਥੋੜ੍ਹੀ ਬੇਕਾਰ ਜਿਹੀ ਸੀਗੀ, ਮੰਨ ਲਓ ਠੀਕ ਜਿਹੀ ਸੀਗੀ। ਅਤੇ ਫਿਰ ਇੱਦੂ ਬਾਅਦ 'ਚੋਂ ਮੈਂ ਸ਼ੋਹਾਂ ਵੀ ਇਹਦੀਆਂ ਨਵੀਆਂ ਨਵੀਆਂ ਬਣਾਉਣ ਲੱਗ ਗਿਆ। ਬਾਅਦ 'ਚੋਂ ਸ਼ੋਹਾਂ ਸਾਰੀਆਂ ਬਣਾ ਕੇ ਫਿਰ ਮੈਂ ਕੰਪੈਨਾਂ ਜਿਹੀਆਂ ਬਣਾਉਣ ਲੱਗ ਗਿਆ। ਫਿਰ ਮੰਨ ਲਓ ਸਾਡੇ ਹੁਣ ਅਚਾਰ ਚੂਰ ਪੈਂਦਾ ਮੱਕੀ ਦਾ, ਬਾਣ 'ਚ ਕੋਈ ਕਣਕ ਵੱਢਣ ਵਾਲੀ ਮਸ਼ੀਨ ਸੀਜ਼ਨ ਲੱਗਦੇ ਆ, ਫਿਰ ਮੈਂ ਉਹਨਾਂ ਨੂੰ ਦੇਖ ਕੇ ਫਿਰ ਮੈਂ ਉਹ ਚੀਜ਼ ਬਣਾਉਂਦਾ, ਜਿਵੇਂ ਉਹ ਤੂੜੀ ਵਾਲੀ ਬਣਾਈ ਪਈ ਆ, ਮੱਕੀ ਵਾਲਾ ਅਤੇ ਆਹ ਸੁਪਰ ਸੀਡਰ, ਤਵੀਆਂ, ਕੰਪੈਨਾਂ, ਇਹ ਸਾਰੀਆਂ ਉਹਨਾਂ ਤੋਂ ਦੇਖ ਕੇ ਬਣਾਈਆਂ ਜੀ ਫਿਰ ਮੈਂ।
ਤੇ ਸਕੂਲ ਦੇ ਵਿੱਚ ਬੱਚੇ ਕਹਿੰਦੇ ਨੇ ਕਿ ਇਹ ਸਾਨੂੰ ਵੀ ਬਣਾ ਕੇ ਦੇਵੇ ਇੱਦਾਂ ਦਾ?
ਕਹਿੰਦੇ ਆ ਜੀ ਬਥੇਰੇ, ਮੈਂ ਮਿਹਨਤ ਬਾਹਲੀ ਲੱਗਦੀ ਆ ਜੀ ਉਹਨਾਂ 'ਤੇ। ਉਹ ਕਹਿੰਦੇ ਕੋਈ ਨਾ ਤੈਨੂੰ ਅਸੀਂ ਪੈਸੇ ਦੇ ਦਾਂਗੇ। ਮੈਂ ਕਿਹਾ ਟਾਈਮ ਕੱਢਣਾ ਬਹੁਤ ਔਖਾ ਜੀ ਇਹਨਾਂ ਚੀਜ਼ਾਂ 'ਤੇ। ਪਹਿਲਾਂ ਸਕੂਲ ਜਾਣਾ, ਫਿਰ ਇੱਦੂ ਬਾਅਦ 'ਚੋਂ ਟਿਊਸ਼ਨ ਜਾਂਦਾ ਜੀ, ਟਿਊਸ਼ਨੋਂ ਮੈਂ 7 ਵਜੇ ਆਉਂਦਾ ਜੀ, ਫਿਰ ਇੱਦੂ ਬਾਅਦ 'ਚੋਂ ਟਾਈਮ ਤਾਂ ਹੁੰਦਾ ਨਹੀਂ ਗਾ ਕੋਈ ਜੀ। ਇਸ ਕਰਕੇ ਜਿੱਦੇ ਕਿਤੇ ਛੁੱਟੀ ਹੁੰਦੀ ਉੱਦੇ ਉੱਦੇ ਮਾੜਾ ਮੋਟਾ ਟਾਈਮ ਲੱਗਦਾ ਇਹਨਾਂ 'ਤੇ।
ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ ਜਸਕਰਨ?
8th class 'ਚ ਪੜ੍ਹਦੇ ਮੈਂ।
ਤੇ ਪੜ੍ਹਾਈ ਕਿੱਦਾਂ ਚੱਲਦੀ ਇਹਦੇ ਨਾਲ?
ਪੜ੍ਹਾਈ ਵੀ ਪੂਰੀ ਬਹੁਤ ਵਧੀਆ ਚੱਲਦੀ ਹੈ, ਸੈੱਟ ਆ ਪੂਰਾ ਹੀ ਕੰਮ।
ਤੇ ਸਕੂਲ ਦੇ ਵਿੱਚ ਫਿਰ ਕੋਈ ਟੀਚਰ ਜਾਂ ਕੋਈ ਕਹਿੰਦਾ ਵੀ ਸਾਨੂੰ ਵੀ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਦਿਓ?
ਹਾਂਜੀ, ਪ੍ਰਿੰਸੀਪਲ ਆਏ ਸੀਗੇ ਜੀ ਸਾਡੇ ਘਰੇ। ਮੈਂ ਤਾਂ ਸਕੂਲ ਗਿਆ ਵੈਸੇ, ਪ੍ਰਿੰਸੀਪਲ ਆਏ ਸੀਗੇ ਅਤੇ ਉਹਨਾਂ ਨੇ ਉਹੀ ਮੰਨ ਲਓ ਜੀ ਛੁੱਟੀਆਂ ਸੀਗੀਆਂ ਜੀ ਉਦੋਂ, ਉਹ ਬੱਚੇ ਦੀ ਉਹ ਕਰਨ ਆਉਂਦੇ ਹੁੰਦੇ ਆ ਵੀ ਰਿਪੋਰਟ ਲੈਣ ਆਉਂਦੇ ਹੁੰਦੇ ਆ ਵੀ ਬੱਚਾ ਕਿਵੇਂ ਪੜ੍ਹਦਾ, ਕੀ ਕਰਦਾ ਹੈ ਨਾ। ਉਹ ਜੀ ਆ ਗਏ ਸਾਡੇ ਘਰੇ ਅਤੇ ਮੈਂ ਤਾਂ ਸਕੂਲ ਗਿਆ ਹੋਇਆ ਸੀ ਉਸ ਟਾਈਮ। ਫਿਰ ਮੇਰੇ ਮੰਮਾ ਜੀ ਉਹਨਾਂ ਨੇ ਟਰੈਕਟਰ ਦੇਖ ਲਏ, ਟਰੈਕਟਰ ਦੇਖ ਲਏ ਅਤੇ ਬਾਅਦ 'ਚੋਂ ਨਾਲ ਮੈਡਮ ਆਈ ਸੀ, ਉਹ ਸਾਡੇ ਪਿੰਡ ਦੀ ਸੀਗੀ, ਅਤੇ ਪ੍ਰਿੰਸੀਪਲ ਕਹਿੰਦਾ ਵੀ ਇਹ ਟਰੈਕਟਰ ਬੱਚੇ ਦੇ ਆਪ ਬਣਾਇਆ ਵਿਆ, ਅਤੇ ਉਹ ਮੈਡਮ ਨੇ ਸਾਰਾ ਕੁਝ ਦੱਸਤਾ ਪ੍ਰਿੰਸੀਪਲ ਸਰ ਨੂੰ ਵੀ ਇਹ ਐਂ ਕਰਦਾ, ਇਹ ਟਰੈਕਟਰ ਹੀ ਬਣਾਉਂਦਾ ਰਹਿੰਦਾ, ਪੜ੍ਹਦਾ ਵੀ ਐਂ ਤਾਂ ਵੀ ਇਹਦਾ ਸ਼ੌਂਕ ਆ ਜੀ ਇਹ ਤਾਂ। ਇੱਦੂ ਬਾਅਦ 'ਚੋਂ ਜੀ, ਇੱਦੂ ਬਾਅਦ 'ਚੋਂ 20 ਕੁ ਦਿਨ ਬਾਅਦ 'ਚੋਂ ਮੈਨੂੰ ਉਹਨਾਂ ਨੇ ਸੱਦ ਲਿਆ, ਪ੍ਰਿੰਸੀਪਲ ਸਰ ਨੇ ਸੱਦ ਲਿਆ, ਅਤੇ ਇੱਦੂ ਬਾਅਦ 'ਚੋਂ ਕਹਿੰਦਾ ਤੂੰ ਹੀ ਸੀਗਾ ਵੀ ਉਹ ਜਿਹੜਾ ਟਰੈਕਟਰ ਬਣਾਉਣਾ ਘਰੇ? ਮੈਂ ਸਰ ਜੀ ਹਾਂ। ਸਾਡੇ ਸਕੂਲ 'ਚ ਹੈਗੀ ਅਟਲ ਲੈਬ, ਅਤੇ ਬਾਅਦ 'ਚੋਂ ਹੀ ਮੈਨੂੰ ਕਹਿੰਦੇ ਤੂੰ ਅਟਲ ਲੈਬ 'ਚ ਕੋਈ ਇਹੋ ਜਿਹੀ ਚੀਜ਼ ਬਣਾ ਦੇ ਜਿਹੜੀ ਵਰਕਿੰਗ ਵੀ ਹੋਵੇ ਅਤੇ ਸਾਰਾ ਕੁਛ ਕਰਦੀ ਹੋਵੇ। ਅਤੇ ਉੱਥੇ ਮੈਂ ਜੀ ਹੁਣ ਕੰਪੈਨ ਤਿਆਰ ਕਰੀ ਜਾਂਦਾ ਵੱਡੀ, ਉਹ ਵਰਕਿੰਗ ਵੀ ਕਰਦੀ ਆ, ਉਹ 'ਤੇ ਵੀ ਹੁਣ ਟਾਈਮ ਲੱਗਿਆ ਬਹੁਤ ਸਾਰਾ।
ਅੱਛਾ, ਉਹ ਚੱਲੇਗੀ ਵੀ?
ਚੱਲੇਗੀ ਵੀ ਉਹ।
ਤੇ ਇਹਨਾਂ ਤੇ ਹੁਣ ਕੀ ਸੋਚਿਆ, ਜਿਵੇਂ ਤੁਸੀਂ ਕਿੰਨੀਆਂ ਸਾਰੀਆਂ ਕਿਤੇ ਕੰਬਾਈਨਾਂ ਬਣਾਈਆਂ, ਕਿਤੇ ਟਰੈਕਟਰ ਬਣਾਏ ਨੇ, ਹੋਰ ਹੁਣ ਕੀ ਬਣਾਉਣ ਦਾ ਸੋਚਿਆ ਅੱਗੇ?
ਹੋਰ ਹੁਣ ਜੀ ਇੱਕ ਤਾਂ ਬਣਾਉਣ ਦਾ ਸੋਚਿਆ ਜੀ ਉਹ ਐਰੋਪਲੇਨ ਜੀ, ਐਰੋਪਲੇਨ ਅਤੇ ਡਰੋਨ, ਇਹ ਦੋ ਚੀਜ਼ਾਂ ਬਣਾਉਣ ਦੀਆਂ ਸੋਚਿਆ ਜੀ। ਘਰਦਿਆਂ ਨੂੰ ਕਿਹਾ ਸੀਗਾ ਜੀ, ਘਰਦੇ ਉਹ ਰਿਮੋਟ ਬਾਹਲਾ ਮਹਿੰਗਾ ਹੁੰਦਾ ਜੀ ਉਹ ਚੀਜ਼ਾਂ ਦਾ ਜੀ, ਸਮਾਨ ਜਿਹੜਾ ਖਰਚਾ ਹੁੰਦਾ ਉਹ ਵੀ ਬਹੁਤ ਮਹਿੰਗਾ ਆ ਜਾਂਦਾ, ਅਤੇ ਘਰਦੇ ਕਹਿੰਦੇ ਕੋਈ ਨਾ ਦੇਖ ਲੈਂਦੇ ਹਾਂ, ਕੋਈ ਨਾ ਬਣਾ ਲਈ ਕੋਈ ਨਾ ਤੂੰ। ਫਿਰ ਇੱਦੂ ਬਾਅਦ 'ਚੋਂ ਸਕੂਲ 'ਚ ਜਾ ਕੇ ਮੈਂ ਆਪਦੇ ਅਟਲ ਲੈਬ ਵਾਲੇ ਸਰ ਨੂੰ ਦੱਸਤਾ ਵੀ ਮੈਂ ਕਿਹਾ ਜੀ ਆਹ ਚੀਜ਼ਾਂ ਬਣਾਉਣੀਆਂ ਨੇ ਹੈ ਨਾ। ਸਰ ਕਹਿੰਦੇ ਕੋਈ ਨਾ, ਕਹਿੰਦਾ ਤੂੰ ਲਿਸਟ ਬਣਾ ਕੇ ਲਿਆ ਕੇ ਦੇ ਦੀ ਮੈਨੂੰ ਸਾਰੇ ਸਮਾਨ ਦੀ ਅਤੇ ਆਪਾਂ ਕੰਮ ਕਰਾਂਗੇ ਐਰੋਪਲੇਨ 'ਤੇ ਵੀ।
ਅੱਛਾ, ਸਕੂਲ ਵਾਲੇ ਪੂਰਾ ਸਪੋਰਟ ਕਰਦੇ ਆ ਫਿਰ?
ਪੂਰਾ ਸਪੋਰਟ ਕਰਦੇ।
ਤੇ ਪਰਿਵਾਰ ਵਾਲੇ ਕਿੱਦਾਂ ਦਾ ਸਪੋਰਟ ਰਿਹਾ ਪਰਿਵਾਰ ਤੋਂ?
ਪਰਿਵਾਰ ਵਾਲੇ ਵੀ ਬਹੁਤ ਵਧੀਆ ਸਪੋਰਟ ਕਰਦੇ, ਜਿਹੜੀ ਵੀ ਕੋਈ ਨਵੀਂ ਚੀਜ਼ ਬਣਾਉਂਦੇ ਉਹਨਾਂ ਨੇ ਸ਼ਾਬਾਸ਼ਾ ਦੇਣੀ, ਫਿਰ ਉਹਨਾਂ ਨੇ ਦੱਸਣਾ ਵੀ ਇਹਦੇ ਵਿੱਚ ਆਹ ਚੀਜ਼ ਐਡ ਕਰੀ ਤੂੰ, ਜਿਹੜੀ ਕੋਈ ਹੋਰ ਬਣਾਏਗਾ ਟਰੈਕਟਰ, ਆਹ ਚੀਜ਼ ਐਡ ਕਰੀ, ਆਹ ਚੀਜ਼ ਐਡ ਕਰੀ, ਉਹ ਫਿਰ ਹੋਰ ਸੋਹਣੇ ਸੋਹਣੇ ਬਣੀ ਜਾਂਦੇ ਆ ਟਰੈਕਟਰ ਜੀ ਮੇਰੇ।
ਤੇ ਦਿਮਾਗ 'ਚ ਆਈਡੀਆ ਕਿੱਦਾਂ ਆਇਆ ਕਿ ਮੈਨੂੰ ਇਹ ਚੀਜ਼ਾਂ ਤੋਂ ਮੈਂ ਆ ਬਣਾ ਸਕਦਾ ਵਾਂ?
ਇਹ ਜੀ ਜਿਵੇਂ ਹੁਣ ਮੈਂ ਤੁਹਾਨੂੰ ਪਹਿਲਾਂ ਦੱਸਿਆ, ਮੈਂ ਬਾਪੂ ਨਾਲ ਖੇਡਦਾ ਹੁੰਦਾ ਸੀਗਾ ਤੇ ਮੈਂ ਆਪਦੇ ਬਾਪੂ ਨੂੰ ਕਿਹਾ, ਬਾਪੂ ਵੀ ਹੁਣ ਆਪਾਂ ਬਾਣ ਵੀ ਬਣਾ ਲਿਆ ਤੇ ਹੁਣ ਆਪਣੇ ਕੋਲੇ ਵਾਹੁਣ ਨੂੰ ਕੋਈ ਸੰਦ ਹੈ ਨੀਗਾ ਤੇ ਟਰੈਕਟਰ ਟੁੱਟਰ, ਤੇ ਅਸੀਂ ਮੇਲੇ ਤੇ ਗਏ, ਉੱਥੋਂ ਅਸੀਂ ਇੱਕ ਟਰੈਕਟਰ ਲਿਆਂਦਾ ਲੱਕੜ ਦਾ, ਉਹ ਨੀਲਾ ਆ ਸਵਰਾਜ, ਉਹ ਸਵਰਾਜ ਟਰੈਕਟਰ ਲਿਆਂਦਾ ਤੇ ਉਹਦੇ ਨਾਲ ਵਾਹਵਾ ਟਾਈਮ ਖੇਡੀ ਗਏ ਤੇ ਟੁੱਟ ਗਿਆ। ਬਾਪੂ ਕਹਿੰਦਾ ਮੁੱਲ ਤਾਂ ਮੈਂ ਤੈਨੂੰ ਚੱਲ ਲਿਆ ਕੇ ਦੇ ਦੂੰਗਾ, ਕਹਿੰਦਾ ਤੂੰ ਇੱਕ ਆਪਦਾ ਵੀ ਬਣਾ ਘਰੇ। ਤੇ ਫਿਰ ਕਹਿੰਦਾ ਕੋਈ ਨਾ ਸਮਾਨ ਦੀ ਲੋੜ ਹੋਊ ਤੈਨੂੰ ਮੈਂ ਲਿਆ ਕੇ ਦੇ ਦੂੰ, ਕਹਿੰਦਾ ਤੂੰ ਗੱਤੇ ਦਾ ਬਣਾ ਇੱਕ ਘਰੇ। ਫਿਰ ਮੈਂ ਇਹ ਕੰਮ ਜਿਹਾ ਕੀਤਾ ਉਹ ਤੇ ਵਾਹਵਾ ਸਾਰਾ, ਫਿਰ ਗੱਤੇ ਦਾ ਟਰੈਕਟਰ ਬਣਾ ਲਿਆ ਤੇ ਫਿਰ ਉਹਨਾਂ ਨਾਲ ਖੇਡੀ ਗਏ ਤੇ ਉਦੋਂ ਬਾਅਦ 'ਚ ਗਾਹਾਂ ਹੋਰ ਵਧਾ ਵਧਾ ਕੇ ਵਾਹਵਾ ਸੰਦ ਜਿਹੇ ਬਣੀ ਗਏ ਜੀ ਮੇਰੇ।
ਤੇ YouTube ਤੋਂ ਦੇਖ ਦੇਖ ਕੇ ਕੀ ਕੀ ਬਣਾਇਆ ਫਿਰ?
YouTube ਤੋਂ ਤਾਂ ਬਸ ਨਿਗਾਹ ਜਿਹੀ ਮਾਰ ਲੈਂਦੇ ਸੀਗੇ, ਉਹ ਬਣਾ ਲੈਂਦੇ ਸੀਗੇ। ਤੇ ਬਾਕੀ ਆਹ ਜਿਵੇਂ ਖੇਤ ਜੀ ਸਾਡੇ ਹੁਣ ਵਾਹੁੰਦੇ ਬੁੰਦੇ ਰਹਿੰਦੇ ਆ, ਇਹ ਦੇਖ ਲੈਂਦੇ ਆ। ਸਾਡੇ ਕੋਲ ਜਿਹੜਾ ਆਪਦਾ ਟਰੈਕਟਰ 855, ਉਹਨੂੰ ਦੇਖ ਕੇ ਜੀ ਉਹ 855 ਬਣਾਇਆ ਮੈਂ PVC pipe ਦਾ। ਤੇ ਬਾਕੀ ਖੇਤ ਮੰਨ ਲਓ ਸੰਦ ਸੰਦੇੜੇ ਆਉਂਦੇ ਹੀ ਰਹਿੰਦੇ ਆ, ਉਹਨਾਂ ਨੂੰ ਦੇਖ ਲੈਂਦੇ ਆ ਤੇ ਸੜਕ ਤੇ ਜਿਹੜੇ ਆਉਂਦੇ ਜਾਂਦੇ ਰਹਿੰਦੇ ਆ ਉਹਨਾਂ ਨੂੰ ਦੇਖ ਲੈਂਦੇ ਆ, ਫਿਰ ਬਣਾਉਂਦੇ ਆ ਜੀ ਅਸੀਂ।
ਅੱਛਾ, ਦੇਖ ਕੇ ਤੇ ਫਿਰ ਤੁਹਾਡੇ ਦਿਮਾਗ 'ਚ ਆ ਜਾਂਦਾ ਵੀ ਮੈਂ ਏਦਾਂ ਏਦਾਂ ਬਣਾਉਣਾ?
ਦਿਮਾਗ 'ਚ ਸਾਰਾ ਫਿੱਟ ਹੋ ਜਾਂਦਾ ਜੀ, ਫਿਰ ਇੱਦਾਂ ਇੱਦਾਂ ਬਣਾਉਣਾ ਆ।
ਤੇ ਜਿਵੇਂ ਉਹ ਤੁਸੀਂ PVC pipe ਦੇ ਨਾਲ ਬਣਾਇਆ, ਹੋਰ ਕਿਹੜੀਆਂ ਚੀਜ਼ਾਂ ਦੇ ਨਾਲ ਬਣਾ ਸਕਦੇ ਹੋ?
PVC pipe ਨਾਲ ਬਣਾ ਸਕਦੇ ਮੈਂ, ਗੱਤੇ ਦੇ ਤਾਂ ਬਣੀ ਵੀ ਆ ਵਾਹਵਾ ਸਾਰੇ, ਲੋਹੇ ਦੇ ਵੀ ਬਣਾ ਸਕਦਾ। ਬਸ ਜੀ।
ਤੇ ਜਸਕਰਨ ਨੂੰ ਹੋਰ ਕਿਹੜਾ ਸ਼ੌਂਕ ਹੈ ਇਹ ਬਣਾਉਣ ਤੋਂ ਇਲਾਵਾ?
ਹੋਰ ਜੀ ਮਾੜਾ ਮੋਟਾ ਗਾਇਕੀ ਦਾ ਹੀ।
ਗਾਇਕੀ ਦਾ ਮੈਂ ਦੇਖਿਆ ਤੁਹਾਡੇ ਘਰ ਦੇ ਬਾਹਰ ਪੋਸਟਰ ਵੀ ਲੱਗਾ ਹੋਇਆ ਸਿੱਧੂ ਮੂਸੇਵਾਲੇ ਦਾ।
ਹਾਂਜੀ, ਗਾਇਕੀ ਸਿੱਧੂ ਦੇ ਘੱਟ ਹੀ, ਹੋਰਾਂ ਸਿੰਗਰਾਂ ਦੇ ਬਹੁਤ ਫੈਨ ਜੀ ਆਂ ਜੀ।
ਸਿੱਧੂ ਦੇ ਫੈਨ ਹੋ? ਅੱਛਾ, ਗਾਇਕੀ ਦਾ ਸ਼ੌਂਕ ਹੈ?
ਮਾੜਾ ਮੋਟਾ ਹੀ।
ਤੇ ਫਿਰ ਕੁਝ ਗਾ ਕੇ ਵੀ ਦਿਖਾਓ।
ਗਾ ਦਿੰਦੇ ਜੀ। ਪਹਿਲਾਂ ਹੀ ਮੈਂ ਨਾ ਉੱਥੇ ਗਾਇਕੀ ਦਾ ਸ਼ੌਂਕ ਵੀ ਮੈਨੂੰ ਤਾਂ ਪਿਆ, ਉੱਥੇ ਸਾਡੇ ਇੱਥੇ ਜੋ ਜਨਮ ਦਿਨ ਨਹੀਂ ਹੁੰਦਾ ਬਾਬੇ ਦਾ, ਗੁਰਪੁਰਬ ਹੁੰਦਾ, ਉੱਥੇ ਜੀ ਹੋਰ ਜਵਾਕ ਗਾਉਂਦੇ ਹੈਗੇ ਤੇ ਮੇਰਾ ਡੈਡੀ ਕਹਿੰਦਾ ਵੀ ਤੂੰ ਵੀ ਦੇਖ ਲੈ ਗਾ ਕੇ, ਤੇ ਮੈਂ ਉੱਥੇ ਗਾਇਆ। ਸਭ ਤੋਂ ਪਹਿਲਾਂ ਮੈਂ ਗਾਇਆ ਸੀਗਾ ਸਕੂਲ 'ਚ ਫੰਕਸ਼ਨ ਤੇ, ਉੱਥੇ ਮੈਂ ਵਧੀਆ ਗਾਇਆ ਤੇ ਫਿਰ ਡੈਡੀ ਕਹਿੰਦਾ ਤੂੰ ਇੱਥੇ ਗੁਰਪੁਰਬ ਹੁੰਦਾ ਇੱਥੇ ਵੀ ਗਾ। ਇੱਥੇ ਗਾਇਆ ਤੇ ਇੱਥੇ ਸਾਰਿਆਂ ਨੇ ਵਧੀਆ ਸਪੋਰਟ ਕੀਤੀ ਮੇਰੀ। ਜਫਰਨਾਮਾ ਗਾਇਆ ਸੀ, ਪਰ ਹੁਣ ਤਾਂ ਖੈਰ ਮੈਂ ਭੁੱਲ ਗਿਆ ਉਹ, ਤੇ ਮੂੰਹ ਜ਼ੁਬਾਨੀ ਗਾਇਆ ਸੀ ਜਫਰਨਾਮਾ ਤੇ ਸਾਰਿਆਂ ਨੇ ਵਧੀਆ ਸਪੋਰਟ ਕੀਤੀ ਤੇ ਮੈਂ ਹੁਣ ਨਗਰ ਕੀਰਤਨ ਤੇ ਆਈ ਵਾਰੀ ਗਾਉਣਾ ਤੇ ਹੁਣ ਤੇ ਗਾਉਣਾ ਹੀ ਵਧੀਆ ਹੀ। ਹੁਣ ਮੈਂ ਹੁਣ ਤੁਹਾਨੂੰ ਗਾ ਕੇ ਵੀ ਸੁਣਾ ਦਿੰਦਾ ਹੀ ਇੱਕ ਗਾਣਾ। ਕਿਹੜਾ ਗਾਵਾਂ, ਸਿੱਖੀ ਵਾਲਾ ਕਿ ਦੂਜਾ?
ਸਿੱਖੀ ਵਾਲਾ ਸੁਣਾ ਦਿਓ।
ਸਿੱਖੀ ਵਾਲੀ ਠੀਕ ਆ। ਕੈਸੀ ਚੰਦਰੀ ਸੀ ਘੜੀ ਮਾਤਾ ਦੇਖਦੀ ਹੋਊ ਖੜੀ, ਕੈਸੀ ਚੰਦਰੀ ਸੀ ਘੜੀ ਮਾਤਾ ਦੇਖਦੀ ਹੋਊ ਖੜੀ, ਤੋਰ ਪੋਤੇ ਹੱਥੀਂ ਚੁੱਪ ਤੇ ਚੁਪੀਤੀ ਹੋਵੇਗੀ। ਹਾਂ।
ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ, ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਦਿਲਾ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ, ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ।
ਵਾਹ, ਤੁਸੀਂ ਤਾਂ ਗਾਉਂਦੇ ਵੀ ਬਹੁਤ ਵਧੀਆ ਹੋ।
ਹਾਂਜੀ।
ਤੇ ਗਾਇਕੀ ਵੱਲ ਨਹੀਂ ਜਾਣ ਦਾ ਫਿਰ ਕੁਝ ਸੋਚਿਆ? ਸਕੂਲ ਦੇ ਵਿੱਚ ਕਰਦੇ ਹੋ ਕਿਸੇ ਕਿਸੇ ਜਿਹੜਾ ਮੁਕਾਬਲੇ ਹੁੰਦਾ ਉਸ 'ਚ ਪਾਰਟਿਸਿਪੇਟ ਕਰਦੇ ਹੋ?
ਹਾਂਜੀ, ਕਰਦੇ, ਬਥੇਰੇ ਕਰਦੇ ਪਾਰਟੀਸਪੇਟ। ਘਰਦੇ ਕਹਿੰਦਾ ਤੂੰ ਸਿੰਗਰ ਬਣ ਜਾਈ, ਤੇ ਮੈਂ ਆਖਿਆ ਮੈਂ ਸਿੰਗਰ ਹੀ ਬਣਨਾ, ਮੈਂ ਇੰਜੀਨੀਅਰ ਦਾ ਕੋਰਸ ਕਰਨਾ, ਜੇਈ ਦਾ ਜੀ, ਜੇਈ ਮੇਨ ਦਾ ਕੋਰਸ ਜੀ। ਤੇ ਘਰਦੇ ਕਹਿੰਦੇ ਨਹੀਂ, ਤੇਰੀ ਆਵਾਜ਼ ਵਧੀਆ, ਤੂੰ ਗਾਇਕੀ ਵੱਲ ਜਾ, ਵੀ ਪੜ੍ਹਾਈ 'ਚ ਤਾਂ ਮੈਂ ਥੋੜਾ ਮੋਟਾ ਹੀ ਵੀਕ ਆ, ਥੋੜਾ ਮੋਟਾ ਐ ਤਾਂ ਵਧੀਆ ਲੋਟ ਆਈ, ਮੀਡੀਅਮ ਜਾਈ। ਤੇ ਘਰਦੇ ਕਹਿੰਦੇ ਇੰਜੀਨੀਅਰ ਦਾ ਪੇਪਰ ਤਾਂ ਔਖਾ ਬਹੁਤ ਹੁੰਦਾ ਗਾ, ਵੀ ਤੂੰ ਗਾਇਕੀ ਵੱਲ ਹੀ ਜਾ ਆਪਦਾ, ਵੀ ਇਹਦਾ ਤੂੰ ਵਧੀਆ ਗਾਈ ਜਾਂਦਾ ਗਾ। ਪਰ ਮੈਂ ਇਹ ਨਹੀਂ, ਮੈਂ ਕਿਹਾ ਮੈਂ ਇੰਜੀਨੀਅਰ ਦਾ ਹੀ ਕੋਰਸ ਕਰਨਾ ਹੈ।
ਅੱਛਾ, ਗਾਇਕੀ ਵੱਲ ਨਹੀਂ ਜਾਣਾ? ਪਰ ਤੁਹਾਡੀ ਆਵਾਜ਼ ਬੜੀ ਸੋਹਣੀ ਹੈ।
ਗਾਇਕੀ ਵੱਲ ਨਹੀਂ ਜਾਣਾ।
ਤੇ ਇਹ ਹੁਣ ਜਿਹੜੀਆਂ ਤੁਸੀਂ ਸਾਰੀਆਂ ਚੀਜ਼ਾਂ ਬਣਾਉਂਦੇ ਹੋ, ਜਿਹੜੇ ਨਾਲ ਦੇ ਸਕੂਲ ਬੱਚੇ ਹੁੰਦੇ ਨੇ, ਉਹ ਨਹੀਂ ਕਹਿੰਦੇ ਵੀ ਜਸਕਰਨ ਸਾਨੂੰ ਵੀ ਸਿਖਾ ਕਿੱਦਾਂ ਬਣਾਉਣੀ ਹੈ ਇਹ?
ਬਥੇਰੇ ਕਹਿੰਦੇ ਜੀ, ਪਰ ਉਹਨਾਂ ਨੂੰ ਕਹਿ ਦਈਦਾ ਜੀ ਵੀ ਟਾਈਮ ਬਹੁਤ ਲੱਗਦਾ, ਐ ਨਹੀਂ ਸਿੱਖੇ ਜਾਂਦੇ ਇਹ, ਮੈਥੋਂ ਆਪ ਮਸਾਂ ਸਿੱਖੇ ਗਏ ਆ। ਉਹ ਕਹਿੰਦੇ ਆ ਕਿ ਵੀ ਤੂੰ ਸਾਨੂੰ ਵੀ ਸਿਖਾ ਦੇ, ਅਸੀਂ ਵੀ ਬਣਾ ਲਿਆ ਕਰਾਂਗੇ। ਪਰ ਇੰਨਾ ਹੀ ਟਾਈਮ ਹੁੰਦਾ ਹੀ ਨਹੀਂ ਮੇਰੇ ਕੋਲੇ ਜੀ, ਤੇ ਕੰਮ ਬਹੁਤ ਹੁੰਦੇ ਆ। ਕਦੇ ਖੇਤ ਡੈਡੀ ਦੀ ਚਾਹ ਫੜਾ ਕੇ ਆਉਣੀ, ਡੈਡੀ ਇਕੱਲਾ ਜੀ ਇੱਕ, ਤੇ ਜ਼ਮੀਨ ਹੈਗੀ ਆ ਸਾਡੇ ਕੋਲੇ ਵਾਹਵਾ ਕਿ ਡੈਡੀ ਇਕੱਲਾ, ਠੇਕੇ ਤੇ ਵੀ ਬਥੇਰੀ ਜ਼ਮੀਨ ਆ, ਤੇ ਡੈਡੀ ਨੂੰ ਇਕੱਲੇ ਨੂੰ ਔਖਾ ਹੁੰਦਾ ਗਾ ਜੀ। ਤਾਂ ਕਰਕੇ ਜਿੱਦੇ ਕਿਤੇ ਛੁੱਟੀ ਹੁੰਦੀ, ਸਾਰਾ ਦਿਨ ਮੇਰਾ ਤਾਂ ਐਂ ਚਾਹ ਰੋਟੀ ਫੜਾਉਣ 'ਚ ਹੀ ਲੰਘ ਜਾਂਦਾ ਆ। ਹੁਣ ਛੁੱਟੀਆਂ ਹੋਈਆਂ ਸੀ ਜੂਨ ਦੀਆਂ, ਤੇ ਨਾਲ ਨਾਲ ਪੜ੍ਹੀ ਗਿਆ ਮੈਂ, ਤੇ ਮਹੀਨਾ ਲੱਗ ਗਿਆ ਜੀ ਉਹ PVC pipe ਦੇ ਟਰੈਕਟਰ ਬਣਾਉਣ 'ਚ ਹੀ।
ਤੇ ਹੁਣ ਇਸ ਤੋਂ ਬਾਅਦ ਕੀ ਬਣਾਉਣਾ ਹੁਣ? ਇੱਕ ਤਾਂ ਤੁਸੀਂ ਐਰੋਪਲੇਨ ਦੱਸਿਆ ਵੀ ਤੁਸੀਂ ਉਹ ਬਣਾਉਣਾ।
ਇਸ ਤੋਂ ਬਾਅਦ ਜੀ ਉਹ ਬਣਾਉਣੀ ਹੈ ਮੱਕੀ ਵਾਲੀ ਮਸ਼ੀਨ, ਵੱਡੀ ਅਸਲੀ ਦੀ। ਉਹ ਮੱਕੀ ਵੱਢਿਆ ਕਰੂ, ਚਾਰ ਨਹੀਂ ਪਾਉਂਦੀ, ਕੱਲਾ ਉਹ ਵੱਢ ਵੱਢ ਹੀ ਸਿੱਟਿਆ ਕਰੂ ਮੱਕੀ।
ਤੇ ਉਹ ਕਿੱਦਾਂ ਤੁਸੀਂ ਤਿਆਰ ਕਰਨੀ ਹੈ?
ਉਹ ਜੀ ਲੋਹੇ ਦੀ ਤਿਆਰ ਕਰਾਂਗੇ, ਮਾੜਾ ਮੋਟਾ ਮੈਨੂੰ ਐਕਸਪੀਰੀਅੰਸ ਹੈਗਾ ਗਈ, ਤੇ ਬਾਕੀ ਉਹ ਵੈਲਡ ਵਾਲਾ ਮਸ਼ੀਨ, ਵੈਲਡ ਕਰਨ ਵਾਲਾ ਭਾਈ ਦੱਸ ਦੱਸ ਦੂਗਾ ਵੀ ਆਹ ਚੀਜ਼ ਐ, ਉਹ ਆਹ ਚੀਜ਼ ਐ ਆ। ਉਹ ਤਿਆਰ ਕਰਨੀ ਹੈ ਜੀ ਹੁਣ। ਐਦੂ ਬਾਅਦ ਚ ਹੌਲੀ ਹੌਲੀ ਵੱਡੀਆਂ ਚੀਜ਼ਾਂ ਬਣਾਉਣ ਲੱਗ ਜਾਂਗੇ, ਜਿਵੇਂ 12ਵੀਂ ਚ ਕੋਈ ਜੀ ਦੇਖਾਂਗੇ ਪ੍ਰੋਸੈਸ ਤਿਆਰ ਕਰਕੇ ਕਾਰ ਕੂਰ ਦਾ, ਉਹ ਬਣਾਵਾਂਗੇ ਜੀ ਅਸੀਂ।
ਤੇ ਹੋਰ ਪੜ੍ਹਾਈ ਦੇ ਵਿੱਚ ਵੀ ਤੁਸੀਂ ਦੱਸਿਆ ਵੀ ਮੈਂ ਪੜ੍ਹਾਈ 'ਚ ਵੀ ਵਧੀਆ, ਮੈਂ ਗਾਇਕੀ 'ਚ ਵੀ ਵਧੀਆ, ਹੋਰ ਕੀ ਕਰ ਲੈਂਦਾ ਜਸਕਰਨ?
ਹੋਰ ਤਾਂ ਬਸ ਜੀ ਆਹੀ ਆ।
ਇੱਕ ਮੈਂ ਸੁਣਾ ਦਿਓ ਹੁਣ।
ਇੱਕ ਮੈਂ ਸੰਦ ਸੰਦੇੜੇ ਮੈਨੂੰ ਸਾਰੇ ਹੁੰਦੇ ਆ ਚਲਾਉਣੇ, ਕੰਪੈਨ ਚਲਾਉਣੀ ਆਉਂਦੀ ਆ, ਤੂੜੀ ਦਾ ਸੀਜ਼ਨ, ਚਾਰ ਪਾਉਣ ਵਾਲੀ ਮਸ਼ੀਨ, ਬਾਹੀ ਬੂਹੀ ਦਾ ਕਈ ਘੇਰੀ ਮੈਂ ਕਰ ਦਿੰਨਾ ਗਾ ਹਨਾ, ਬਾਣ ਬੂਣ ਮੈਂ ਬੋਇਆ ਹੁੰਦਾ ਜਾ ਕੇ। ਬਾਕੀ ਸਾਰੇ ਸੰਦ ਸੰਦੇੜੇ ਆਉਂਦੇ ਆ, ਕਾਰ ਵੀ ਆਉਂਦੀ ਹੈ ਮੈਨੂੰ ਚਲਾਉਣੀ।
ਤੇ ਪਾਪਾ ਨਾਲ ਕੰਮ ਕਰਾ ਲੈਂਦੇ ਹੋ ਖੇਤਾਂ 'ਚ ਜਾ ਕੇ?
ਪਾਪਾ ਨਾਲ ਕੰਮ ਕਰਾਉਂਦੇ, ਬਥੇਰਾ ਕੰਮ ਕਰਾਉਂਦੇ ਜੀ।
ਤੇ ਗਾਏ ਹੁਣ ਗਾਣਾ ਵੀ ਸੁਣਾ ਦਿਓ ਇੱਕ।
ਗਾਣਾ ਕਿਹੜੇ, ਸਿੱਖੀ ਵਾਲਾ ਕਿ ਹੋਰ?
ਹੋਰ ਕੋਈ।
ਹੋਰ ਕੋਈ। ਹੋ ਜੱਟਾਂ ਦੇ ਆ ਮੁੰਡਿਆਂ ਦੀ ਧੁੱਪਾਂ ਨਾਲ ਬਣਦੀ ਆ, ਬੱਟਾਂ ਨਾਲ ਬਣਦੀ ਜਾਂ ਠੁੱਕਾਂ ਨਾਲ ਬਣਦੀ। ਉਹ ਸਾਵਲੇ ਜਿਹੇ ਰੰਗ ਉੱਤੇ ਲੀੜੇ ਨੇ ਬਲੈਤੀ ਬਿੱਲੋ, ਫੈਸ਼ਨ ਚਲਾਈਏ ਪਿੱਛੇ ਫੈਸ਼ਨ ਆ ਖੇਤੀ, ਸਾਡੇ ਨਾਂ ਤੇ ਗੱਲ ਚੱਲਦੀ, ਸਾਡੀ ਆਹੀ ਆ ਗੱਲਬਾਤ ਕੁੜੇ, ਤੂੰ ਕੋਈ ਬਾਹਲੀ ਸੋਹਣੀ ਨੀ, ਤੇਰਾ ਫਿਲਟਰ ਦਿੰਦਾ ਸਾਥ ਕੁੜੇ, ਨੀ ਅਸੀਂ ਪਿੰਡਾਂ ਵਾਲੇ ਆ, ਸਾਨੂੰ ਜਾਲੀ ਨੀ ਕੁਝ ਮਾਫ ਕੁੜੇ, ਤੂੰ ਕੋਈ ਬਾਹਲੀ ਸੋਹਣੀ ਨੀ, ਤੇਰਾ ਫਿਲਟਰ ਦਿੰਦਾ ਸਾਫ ਕੁੜੇ। ਉਹ ਗੱਡੀਆਂ ਦੀ ਰੇਸ ਉੱਤੇ ਪੈਰ ਤੇਰਾ ਜੱਚ ਕੇ ਨੀ, ਪਹੁੰਚਾ ਪੁੰਚਾ ਵਾਲੇ ਸਾਥੋਂ ਰਹਿੰਦੇ ਬਚ ਬਚ ਕੇ। ਹੋਏ ਅੱਖਾਂ ਟੱਕੀਆਂ ਤੇ ਹੋਊਗਾ ਬੋਸ਼ਲਿਸ਼ ਕੋਰ ਮਾਰੇ, ਬਾਪੂ ਵਾਲੇ ਦਾਦੇ ਵਾਲੇ ਘਰੇ ਚਾਰ ਪੋਰਸ਼, ਉਹ ਨਾਰਾਂ ਨੂੰ ਨਾ ਟਾਈਮ ਦਿੰਦੀ ਨੀ, ਗੁੱਟ ਤੇ ਅਲਪੀਨਾ ਬਾਚ ਕੁੜੇ, ਤੂੰ ਕੋਈ ਬਾਹਲੀ ਸੋਹਣੀ ਨੀ, ਤੇਰਾ ਫਿਲਟਰ ਦਿੰਦਾ ਸਾਥ ਕੁੜੇ, ਨੀ ਅਸੀਂ ਪਿੰਡਾਂ ਵਾਲੇ ਆ, ਸਾਨੂੰ ਜਾਲੀ ਨੀ ਕੁਝ ਮਾਫ ਕੁੜੇ।
ਤੇ ਜਸਕਰਨ, ਹੁਣ ਜਾਂਦੇ ਜਾਂਦੇ ਜਿਹੜੇ ਬੱਚੇ ਤੁਹਾਨੂੰ ਇਹ ਦੇਖ ਰਹੇ ਹੋਣੇ ਨੇ ਤੁਹਾਡੀ ਉਮਰ ਦੇ, ਉਹਨਾਂ ਨੂੰ ਕੀ ਕਹਿਣਾ ਤੁਸੀਂ?
ਉਹਨਾਂ ਨੂੰ ਐਂ ਕਹਿਣਾ ਜੀ, ਕਈ ਤਾਂ ਹੁੰਦੇ ਹੀ ਨਲਾਇਕ ਜੀ, ਉਹੀ ਪੜ੍ਹਦੇ ਪੁੜ੍ਹਦੇ ਤਾਂ ਹੈ ਨਹੀਂ ਗੇ। ਮੈਂ ਸਾਡੀ ਕਲਾਸ 'ਚ ਬਥੇਰੇ ਹੈਗੇ ਆ ਜੀ, ਮੈਂ ਉਹਨਾਂ ਤੋਂ ਹੀ ਪੁੱਛਦਾ ਰਹਿੰਦਾ ਜੀ। ਗੱਲਾਂ ਗੁੱਲਾਂ ਤਾਂ ਮੈਂ ਸਕੂਲ 'ਚ ਘੱਟ ਹੀ ਕਰਦਾ ਜੀ। ਬਸ ਜਿਹੜਾ ਮੇਰੇ ਨਾਲ ਬਹਿੰਦਾ ਉਹਨਾਂ ਤੋਂ ਬਸ ਐਂ ਪੁੱਛ ਜੇ ਪੱਛ ਜੇ ਲਈ ਜਾਂਦਾ। ਹਰ ਇੱਕ ਨੂੰ ਮੈਂ ਪੁੱਛਦਾ ਹੀ ਐਂ ਵੀ ਤੂੰ ਕੀ ਕਰੇਂਗਾ ਵੱਡਾ ਹੋ ਕੇ, ਕੀ ਬਣੇਗਾ? ਹਰ ਇੱਕ ਐਂ ਕਹਿੰਦਾ, ਕਹਿੰਦਾ ਹਜੇ ਤਾਂ ਦੇਖੂੰਗਾ ਮੈਂ, ਹਜੇ ਤਾਂ ਮੈਂ ਸੋਚਿਆ ਨੀਗਾ। ਤੇ ਬਾਅਦ 'ਚੋਂ ਮੈਨੂੰ ਪੁੱਛਣ ਲੱਗ ਜਾਂਦੇ, ਤੂੰ ਕੀ ਕਰੇਂਗਾ? ਮੈਂ ਕਿਹਾ ਮੈਂ ਤਾਂ ਇੰਜੀਨੀਅਰ ਦਾ ਕਰੂੰਗਾ। ਕਹਿੰਦਾ ਤੂੰ ਗਾਣੇ ਵੀ ਬਾਹਲੇ ਵਧੀਆ ਗਾਉਂਦਾ, ਤੂੰ ਗਾਇਕ ਬਣ ਜਾ। ਮੈਂ ਕਿਹਾ ਗਾਇਕ ਨਹੀਂ ਮੈਂ ਬਣਦਾ, ਮੈਂ ਬਣੂੰਗਾ ਤਾਂ ਇੰਜੀਨੀਅਰ ਦਾ ਕੋਰਸ ਹੀ ਕਰੂੰਗਾ। ਤੇ ਬਾਕੀ ਜਿਹੜੇ ਹੋਰ ਬੱਚੇ ਜੀ ਟੌਪਰ ਆ ਕਲਾਸ ਦੇ, ਤੇ ਉਹਨਾਂ ਨੂੰ ਵੀ ਮੈਂ ਬਥੇਰਾ, ਉਹਨਾਂ ਨੂੰ ਵੀ ਮੈਂ ਐਂ ਕਹਿੰਦਾ ਰਹਿੰਦਾ ਵੀ ਤੁਸੀਂ ਇੰਨਾ ਪੜ੍ਹ ਕਿਵੇਂ ਲੈਂਦੇ ਹੋ? ਕਹਿੰਦਾ ਬਸ ਸ਼ੁਰੂ ਤੋਂ ਹੀ ਸਾਡੇ 'ਚ ਐਂ ਆ, ਦਿਮਾਗ ਜਿਹੇ 'ਚ ਫਿੱਟ ਹੋਇਆ ਵਾ ਵੀ ਉਹ ਵੀ ਦਿਮਾਗ ਉਹਨਾਂ ਦਾ ਤੇਜ਼ ਆ। ਤੇ ਇੱਕ ਮੇਰੇ ਨਾਲ ਦਾ ਜਵਾਕ ਹੁੰਦਾ ਸੀਗਾ ਜੀ, ਉਹ ਤਾਂ ਹੁਣ ਹੋਰ ਸਕੂਲ 'ਚ ਲੱਗ ਗਿਆ, ਤੇ ਉਹਦੀ ਮੇਰੇ ਇੱਕ ਵਰਗਾ ਹੀ ਹੁੰਦਾ ਸੀਗਾ ਪੜ੍ਹਾਈ 'ਚ, ਹਨਾ। ਤੇ ਉਹਦਾ ਹੀ ਹੋ ਗਿਆ ਐਕਸੀਡੈਂਟ ਹੋਇਆ ਸੀਗਾ ਜੀ ਇੱਕ ਵਾਰੀ, ਉਹਦਾ ਐਕਸੀਡੈਂਟ ਹੋ ਗਿਆ ਤੇ ਐਦੂ ਬਾਅਦ 'ਚੋਂ ਜੀ ਉਹਦਾ ਆਪਰੇਸ਼ਨ ਪ੍ਰੂਸ਼ਨ ਹੋਇਆ, ਉਹਦੇ ਦਿਮਾਗ 'ਚ ਪਤਾ ਨਹੀਂ ਕੀ ਉਹਦਾ ਆਪਰੇਸ਼ਨ ਪ੍ਰੂਸ਼ਨ ਹੋਇਆ, ਤੇ ਉਹ ਹੀ ਹੁਣ ਪੜ੍ਹਾਈ 'ਚ ਬਹੁਤ ਵਧੀਆ ਪੜ੍ਹਦਾ ਗਾ ਜੀ। ਤੇ ਮੈਂ ਆਖਿਆ ਘਰਦਿਆਂ ਨੂੰ, ਮੈਂ ਕਿਹਾ ਮੈਂ ਵੀ ਐਕਸੀਡੈਂਟ ਤੇ ਮੈਂ ਕਿਹਾ ਮੈਂ ਵੀ ਫਿਰ ਪੜ੍ਹਦੀ।
ਤੇ ਫਿਰ ਘਰਦਿਆਂ ਨੇ ਕੀ ਕਿਹਾ ਅੱਗੋਂ? ਮਾਰ ਨਹੀਂ ਪਈ?
ਇਹ ਪਈ ਆਈ। ਘਰ ਦੇ ਕਹਿੰਦੇ ਉਹ ਤੂੰ ਕੀ ਕੀ ਲੈਣਾ ਇਹਨਾਂ ਚੀਜ਼ਾਂ ਦਾ, ਕਹਿੰਦਾ ਪੜ੍ਹਦਾ ਤਾਂ ਤੂੰ ਬਥੇਰਾ ਗਾ, ਕਹਿੰਦਾ ਕੋਈ ਨਾ ਵਧੀਆ ਲੋਟ ਆ ਬਸ ਅਸੀਂ।
ਠੀਕ ਹੈ, ਤੇ ਜਿਹੜੇ ਬੱਚੇ ਦੇਖਦੇ ਉਹਨਾਂ ਬੱਚਿਆਂ ਨੂੰ ਕੀ ਕਹੋਗੇ ਵੀ ਕਿੱਦਾਂ ਇਹ ਚੀਜ਼ਾਂ ਬਣਾਉਣੀਆਂ ਨੇ, ਕਿੱਦਾਂ ਸਿੱਖਣ ਉਹ ਬੱਚੇ ਜੇ ਉਹਨਾਂ ਨੇ ਵੀ ਬਣਾਉਣੀ ਇੱਦਾਂ?
ਉਹਨਾਂ ਨੂੰ ਮੈਂ ਦੱਸਦਾ ਹੀ ਰਹਿੰਦਾ ਸਕੂਲ 'ਚ ਜੀ, ਜਵਾਕਾਂ ਨੂੰ ਉਹ ਪੁੱਛਦੇ ਆ ਵੀ ਤੂੰ ਕਿਵੇਂ ਬਣਾ ਲੈਂਦਾ, ਸਾਨੂੰ ਵੀ ਬਣਾ ਕੇ ਦੇ ਦੇ, ਵੀ ਸਾਨੂੰ ਦੱਸ ਦੇ, ਅਸੀਂ ਵੀ ਬਣਾ ਲਿਆ ਕਰਾਂਗੇ। ਫਿਰ ਮੈਂ ਉਹਨਾਂ ਨੂੰ ਦੱਸ ਦਿੰਦਾ ਵੀ ਐਂ ਐਂ ਕਰਕੇ ਆਹ ਚੀਜ਼ ਬਣੂਗੀ, ਇਹਦੇ ਵੱਲ ਐਂ ਸਿੱਖਣਾ ਪਊਗਾ, ਐਂ ਕਰਕੇ ਤੇ ਆਹ ਪਾਰਟ ਤੇ ਰੰਗ ਹੋਊਗਾ, ਐਂ ਕਰਕੇ ਵੀ ਆਹ ਚੀਜ਼ ਬਣੂ।
ਕਰਨ ਦੇ ਫਾਦਰ ਵੀ ਸਾਡੇ ਨਾਲ ਮੌਜੂਦ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਤਾਂ ਸਰ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਹੁਣ ਤੁਹਾਡੇ ਬੇਟੇ ਦੇ ਅੱਜ ਸਾਰੇ ਇੰਟਰਵਿਊ ਵੀ ਕਰਨ ਆ ਰਹੇ, ਇੰਨੀਆਂ ਵਧੀਆ ਚੀਜ਼ਾਂ ਬਣਾਉਂਦਾ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ। ਵਧੀਆ ਹੈਗਾ ਜੀ। ਜੇ ਮਤਲਬ ਸਾਨੂੰ ਪਹਿਲਾਂ ਲੱਗਦਾ ਸੀਗਾ ਵੀ ਜਿਹੜੀ ਸਾਤੋਂ 10-10 ਰੁਪਈਏ ਲੈ ਕੇ ਜਾਂਦਾ ਵੀ ਕਿਤੇ ਇਹ ਖਰਚ ਗਲਤ ਕਰੀ ਜਾਂਦਾ ਗਾ। ਸਾਨੂੰ ਬਾਅਦ ਵਿੱਚ ਪਤਾ ਲੱਗਿਆ ਸਾਡੇ ਉੱਪਰ ਕਮਰਾ ਜੀ, ਤਾਂ ਉੱਥੇ ਇਹਨੇ ਮੰਨ ਕੇ ਚੱਲ ਇਹਦੇ ਰੰਗ ਰੁੰਗ ਜੇ ਅਤੇ ਆਹ ਫੈਵੀਕਵਿੱਕਾਂ ਜਿਹੀਆਂ ਲੈਂਦਾ ਸੀ ਉਹਨਾਂ ਦੀਆਂ। ਅਤੇ ਜਦੋਂ ਅਸੀਂ ਜਾਂਦੇ ਸੀਗੇ ਤਾਂ ਲੁਕੋ ਦਿੰਦਾ ਸੀਗਾ ਵੀ ਮੈਨੂੰ ਗਾਲਾਂ ਨਾ ਦੇਣ, ਵੀ ਇਹਦੇ ਨਾਲ ਹੱਥ ਜੁੜ ਜਾਂਦੇ ਫੈਵੀਕਵਿੱਕ ਨਾਲ। ਅਤੇ ਸਾਨੂੰ ਬਾਅਦ ਦੇ ਵਿੱਚ ਪਤਾ ਲੱਗਿਆ ਜਦੋਂ ਅਸੀਂ ਬੈੱਡ ਦੇ ਥੱਲੇ ਸਮਾਨ ਕੱਢਿਆ ਜੀ, ਵੀ ਆਹ ਇੰਨੇ ਰੰਗ ਰੋਗਣ ਜੇ ਅਤੇ ਆਹ ਵਾਲਾ ਗੱਤਾ ਫੱਤਾ ਜਿਹਾ ਕਿੱਥੋਂ ਆਉਂਦਾ ਜੀ। ਸਾਨੂੰ ਉਦੋਂ ਪਤਾ ਲੱਗਿਆ ਵੀ ਇਹਨੂੰ ਕੋਈ ਸ਼ੌਂਕ ਹੈਗਾ। ਪਰ ਅਸੀਂ ਇਹ ਕਿਹਾ ਵੀ ਤੂੰ ਕੋਈ ਗੱਲ ਨਹੀਂ, ਵੀ ਥੱਲੇ ਆ ਕੇ ਸਾਡੇ ਸਾਹਮਣੇ ਬਣਾ ਲਿਆ ਕਰ ਜਾਂ ਲੁੱਕ ਕੇ ਨਾ ਬਣਾਇਆ ਕਰ ਤੂੰ। ਅਤੇ ਉਹ ਜਿਵੇਂ ਦੱਸਿਆ ਪਹਿਲਾਂ ਮੇਰੇ ਬਾਪੂ ਜੀ ਨਾਲ ਸ਼ੌਂਕ ਸੀਗਾ, ਉਹਨੂੰ ਬਸ ਉਹ ਇਹਨੂੰ ਪੈਸੇ ਪੂਸੇ ਦੇ ਦਿੰਦਾ ਸੀਗਾ ਜੀ। ਉਹ ਤੋਂ ਕਿਤੇ 10 ਲੈ ਲਏ, 20 ਲੈ ਲਏ, ਉਹ ਤੋਂ ਪੈਸੇ ਲੈ ਕੇ ਆਪਦਾ ਸਮਾਨ ਜਿਹਾ ਲੈ ਆਉਂਦਾ ਸੀ, ਜੋ ਵੀ ਇਹਨੂੰ ਕੋਈ ਲੋੜ ਹੁੰਦੀ ਸੀਗੀ ਇਹਦੇ 'ਤੇ ਵਰਤਣ ਵਾਸਤੇ।
ਤੇ ਹੁਣ ਤੁਸੀਂ ਤਾਂ, ਤੁਹਾਡਾ ਮੁੰਡਾ ਤਾਂ ਗਾਉਂਦਾ ਵੀ ਇੰਨਾ ਵਧੀਆ ਹੈ, ਤੇ ਉਹ ਕਹਿੰਦਾ ਵੀ ਮੈਨੂੰ ਫੈਮਿਲੀ ਕਹਿ ਰਹੀ ਤੂੰ ਗਾਇਕ ਬਣ, ਪਰ ਮੈਂ ਤਾਂ ਇੰਜੀਨੀਅਰ ਬਣਨਾ।
ਅਸੀਂ ਤਾਂ ਕਹਿੰਦੇ ਸੀਗੇ ਵੀ ਤੂੰ ਗਾ ਲਾ ਚਲੋ। ਅਤੇ ਇਹ ਕਹਿੰਦਾ ਵੀ ਮੈਂ ਨਹੀਂ ਇਹ ਗਾਉਣ ਵਾਲਾ ਕੰਮ ਕਰਨਾ ਨਹੀਂ ਗਾ, ਮੈਂ ਤਾਂ ਇੱਧਰਲੇ ਪਾਸੇ ਜਾਣਾ ਗਾ, ਸੰਦ ਬਣਾਉਣ ਲੱਗਣਾ। ਤਾਂ ਮੈਨੂੰ ਹੁਣ ਕਹਿੰਦਾ ਸੀਗਾ ਵੀ ਮੈਨੂੰ ਤੁਸੀਂ ਵੱਡੀ ਸਾਰੀ ਪਾ ਕੇ ਦਿਓ ਜਗ੍ਹਾ ਆਪਣੇ ਖੇਤ ਦੇ ਵਿੱਚ ਵੈਲਡ ਸ਼ੈੱਡ। ਮੈਂ ਕਿਹਾ ਹਜੇ ਤੈਨੂੰ ਇੰਨਾ ਨਹੀਂ ਪਤਾ ਹੈਗਾ ਵੈਲਡ ਵੂਲਡ ਵਾਲਾ, ਜਦੋਂ ਤੂੰ ਵੱਡਾ ਹੋਈ ਜਾਏਗਾ, ਇੰਜੀਨੀਅਰਿੰਗ ਦਾ ਕੋਰਸ ਕਰ ਲਏਗਾ, ਉਸ ਹਿਸਾਬ ਨਾਲ ਫਿਰ ਤੈਨੂੰ ਉਹੋ ਜਿਹਾ ਆਪਾਂ ਸਮਾਨ ਪਾ ਕੇ ਦੇ ਦਿਆਂਗੇ, ਵੀ ਤੂੰ ਹਜੇ ਐਡਾ ਕੋਈ ਵੈਲਡ ਦਾ ਕੰਮ ਨਾ ਵਿੱਢ। ਬਾਕੀ ਲੋਹਾ ਜੀ ਮੰਨ ਕੇ ਚੱਲੇ ਬੱਚਾ ਗਾ, ਫਿਰ ਵੀ ਔਖਾ ਹੁੰਦਾ ਮੋੜਨਾ ਮੋੜਨਾ ਜਵਾਕ ਵਾਸਤੇ ਲੋਹਾ ਜ਼ਿਆਦੇ। ਚਲੋ ਦੋਨੇ ਸ਼ੌਂਕ ਤਾਂ ਦੋਨੇ ਵਧੀਆ ਹੀ ਇਹਦੇ।
ਤੇ ਜਿਸ ਤਰ੍ਹਾਂ ਉਹ ਕਹਿੰਦਾ ਪਿਆ ਕਿ ਮੈਂ ਤਾਂ ਹੁਣ ਪਾਪਾ ਨੂੰ ਵੀ ਖੇਤਾਂ 'ਚ ਕਹਿੰਦਾ ਕੋਈ ਮਸ਼ੀਨ ਬਣਾ ਕੇ ਦੇਣੀ ਹੈ।
ਹਾਂ, ਇਹ ਤਾਂ ਕਹਿੰਦੇ ਰਹਿੰਦਾ ਜੀ ਇਹਦਾ। ਇਹ ਕਹਿੰਦਾ ਬਸ ਤੂੰ ਬਸ ਆਹ ਇਹਦੇ ਨਾਲ ਡੰਗ ਲਾ ਲਾ, ਗਾਹਾਂ ਨੂੰ ਆਪਾਂ ਆਪ ਲਵਾਂਗੇ, ਗਾਹਾਂ ਨੂੰ ਆਪਾਂ ਆਪ ਬਣਾਵਾਂਗੇ। ਅਤੇ ਇਹਦੇ ਮੰਨ ਕੇ ਸੁਪਨੇ ਬਹੁਤ ਵੱਡੇ ਆ, ਸੋਚ ਵਧੀਆ ਜੀ, ਅਤੇ ਹੱਥ ਬਹੁਤ ਸਾਫ਼ ਆ ਜੀ। ਜਿਵੇਂ ਹੁਣ ਮੰਨ ਕੇ ਤੁਹਾਨੂੰ ਦਿਖਾਉਣਾ ਜੀ, ਆਹ ਵਾਲਾ ਟਰੈਕਟਰ ਆ ਜੀ। ਆਹ ਵਾਲਾ ਟਰੈਕਟਰ ਤੁਸੀਂ ਬਾਜ਼ਾਰ ਦੇ ਵਿੱਚ ਵੀ ਦੇਖੋਗੇ ਨਾ ਤਾਂ ਤੁਹਾਨੂੰ ਮਿਲਣਾ ਨਹੀਂ ਇਹਦਾ। ਬਹੁਤ ਨਿੱਗਰ ਅਤੇ PVC pipe ਦਾ ਬਣਿਆ ਵਾ ਹੋਇਆ ਹੈ।
ਬਹੁਤ ਸਫਾਈ ਵੀ ਬਹੁਤ ਆ ਹੱਥ 'ਚ।
ਬਹੁਤ, ਹਾਂ ਜੀ, ਬਹੁਤ ਜ਼ਿਆਦਾ। ਹੁਣ ਇਹ ਜਦੋਂ ਇਹਨੇ ਇਹ ਬਣਾ ਲਿਆ, ਇਹ ਕਹਿੰਦਾ ਮੈਂ ਲੋਹੇ ਦਾ ਵੀ ਬਣਾਉਣਾ, ਹੋਰ ਵੀ ਕਰਨਾ ਗਾ ਜੀ। ਬਾਕੀ ਸ਼ੌਂਕ ਜਿੱਧਰ ਨੂੰ ਬੱਚਾ ਜਾਂਦਾ ਚਲੋ।
ਤਾਂ ਬਿਲਕੁਲ ਪਹਿਲਾਂ ਉਹਨੇ ਗੱਤੇ ਤੋਂ ਜਿਵੇਂ ਸ਼ੁਰੂ ਕੀਤਾ, ਫਿਰ ਤੁਸੀਂ ਦੱਸਿਆ ਵੀ PVC ਦਾ, ਹੁਣ ਉਹ ਕਹਿ ਰਿਹਾ ਵੀ ਅੱਗੇ ਮੈਂ ਲੋਹੇ ਦਾ ਵੀ ਬਣਾਉਣਾ ਹੈ।
ਦੋਨੇ ਸ਼ੌਂਕ ਠੀਕ ਹੈ। ਹਾਂਜੀ ਮੈਮ, ਪਹਿਲਾਂ ਹਾਂਜੀ ਹਾਂਜੀ, ਇਹ ਤਾਂ ਕਹਿ ਰਿਹਾ ਨਾ ਵੀ ਮੈਂ ਲੋਹੇ ਦਾ ਬਣਾਉਣਾ ਜੀ, ਪਰ ਸਾਨੂੰ ਥੋੜ੍ਹਾ ਜਿਹਾ ਡਰ ਆ ਵੀ ਹਜੇ ਕਈ ਵਾਰੀ ਕਟਰ ਵਟਰ ਹੁੰਦੇ ਜੀ, ਕਈ ਵਾਰੀ ਹੱਥ ਉੱਤੇ ਲੱਗਦੇ ਕਰਦੇ, ਤਾਂ ਉਹ ਅਸੀਂ ਇਹਨੂੰ ਮਨਾ ਕਰਦੇ ਹਾਂ। ਫਿਰ ਉਸ ਗੱਲੋਂ ਸਾਡੇ ਨਾਲ ਗੁੱਸੇ ਹੋ ਜਾਂਦਾ ਵੀ ਤੁਸੀਂ ਮੈਨੂੰ ਪੈਸੇ ਨਹੀਂ ਦਿੰਦੇ ਅਤੇ ਮੈਂ ਲੈ ਕੇ ਆਉਣਾ ਕਟਰ। ਫਿਰ ਔਨਲਾਈਨ ਵੇਖ ਲੈਂਦਾ YouTube 'ਤੇ, ਉਹਦਾ ਔਡਰ ਕਰ ਦਿੰਦਾ ਅਤੇ ਸਾਨੂੰ ਪਤਾ ਲੱਗਦਾ ਵੀ ਇਹਨੇ ਮਸ਼ੀਨਾਂ ਔਡਰ ਕਰਤੀਆਂ। ਫਿਰ ਉਹਨੂੰ ਅਸੀਂ ਕਹਿੰਦੇ ਹਾਂ ਵੀ ਤੂੰ ਗਲਤ ਕਰਤਾ ਕੰਮ, ਵੀ ਤੂੰ ਕਟਰ ਕੁਟਰ ਨਹੀਂ ਪਤਾ ਲੱਗਦਾ ਜੀ ਕੋਈ ਹਜੇ ਬੱਚਾ ਗਾ ਅਤੇ ਹੱਥ ਹੁੱਥ 'ਤੇ ਚੱਲ ਜੇ, ਸਾਨੂੰ ਡਰ ਲੱਗਦਾ। ਸਾਨੂੰ ਐਂ ਵੀ ਚਲੋ ਪਲੱਸ 2 ਕਰ ਲਏ ਜੀ, ਉਦੋਂ ਬਾਅਦ ਜੋ ਮਰਜ਼ੀ ਕੰਮ ਕਰਨਾ ਆਪਦਾ ਕਰ ਲਏ ਜੀ। ਉਹਦੇ ਨਾਲ ਨਾਲ ਅਸੀਂ ਕਹਿ ਦਿੰਦੇ ਹਾਂ ਵੀ ਚੱਲ ਤੂੰ ਗਾ ਲੈਂਦਾ, ਚੱਲ ਗਾ ਲਿਆ ਕਰ।
ਜਿੰਨਾ ਕੁ ਤੈਨੂੰ ਸ਼ੌਂਕ ਹੈਗਾ। ਤੇ ਜਿਵੇਂ ਸਕੂਲ ਵਾਲੇ ਕੋਈ ਫੰਕਸ਼ਨ 'ਤੇ ਲੈ ਜਾਂਦੇ ਆ ਜਾਂ ਪਿੰਡ 'ਚ ਗਾ ਲੈਂਦਾ ਜੀ। ਹੁਣ ਪਿੱਛੇ ਮੈਨੂੰ ਦੋ ਤਿੰਨ ਕਲਾਕਾਰਾਂ ਦਾ, ਜਿਵੇਂ ਬੂਟਾ ਭਾਈ ਰੂਪਾ, ਉਹਨੇ ਮੈਨੂੰ ਬਹੁਤ ਵਾਰੀ ਕਿਹਾ ਸੀ ਮੈਂ ਇਹਦੀ ਕੈਸਟ ਕਰਾਉਣੀ ਆ, ਗੀਤ ਕਰਾਉਣਾ, ਤੂੰ ਮੁੰਡਾ ਮੈਨੂੰ ਛੱਡ ਦੇ। ਤੇ ਸਾਡਾ ਇੱਥੇ ਭਾਈ ਰੂਪੇ ਦਾ ਇੱਕ ਜਥਾ ਜੀ ਬਹੁਤ ਮਸ਼ਹੂਰ ਆ, ਬਗੀਚਾ ਜੀ, ਉਹਨੇ ਮੈਨੂੰ ਬਹੁਤ ਵਾਰੀ ਕਿਹਾ ਵੀ ਤੂੰ ਸਾਨੂੰ ਜਵਾਕ ਸਾਨੂੰ ਦੇ ਦੇ, ਅਸੀਂ ਇਹਦਾ ਨਾਂ ਰੱਖਣਾ। ਉਹ ਫਿਰ ਮੈਂ ਕਿਹਾ ਜੀ ਇਹ ਪੜ੍ਹਦਾ ਗਾ, ਤੁਹਾਡੇ ਨਾਲ ਵਗ ਗਿਆ, ਇਹ ਪੜ੍ਹਨੋਂ ਹਟ ਜੂਗਾ। ਫਿਰ ਇਹਨੂੰ ਜਦੋਂ ਤੁਸੀਂ ਕੈਸਟ ਕਰਾਉਣ ਵਾਸਤੇ ਚੰਡੀਗੜ੍ਹ ਵਗੈਰਾ ਲੈ ਗਏ ਤੇ ਚੰਗੇ ਕੱਪੜੇ ਪਵਾ ਕੇ, ਫਿਰ ਮੇਰੇ ਉੱਤਾ ਕੋਲ ਰਹਿਣਾ ਨਹੀਂ ਇਹ, ਫਿਰ ਇਹਨੂੰ ਸ਼ੌਂਕ ਉਧਰ ਪੈ ਜਾਊਗਾ ਕੈਸਟਾਂ ਕਰਾਉਣ ਦਾ, ਗੀਤ ਗਾਉਣ ਦਾ। ਮੈਂ ਤਾਂ ਕਰਕੇ ਮੈਨੂੰ ਐ ਚਲ ਪਲੱਸ 2 ਕਰ ਲਏ ਕਿਵੇਂ ਨਾ ਕਿਵੇਂ, ਉਦੋਂ ਬਾਅਦ ਜੋ ਵੀ ਇਹਨੇ ਕਰਨਾ ਕਰ ਲੂਗੀ।
ਤੇ ਉਹ ਦੱਸ ਰਿਹਾ ਸੀ ਜਿਵੇਂ ਉਹਦੇ ਪ੍ਰਿੰਸੀਪਲ ਵੀ ਘਰ ਆਏ ਤੇ ਆ ਕੇ ਇਹਦੀ ਇੰਨੀ ਤਾਰੀਫ ਕੀਤੀ ਉਹਨਾਂ ਨੇ।
ਹਾਂ ਮੈਮ, ਆਏ ਸੀਗੇ, ਪ੍ਰਿੰਸੀਪਲ ਨੇ ਦੇਖ ਕੇ ਆਹ ਬਾਰੀ 'ਚ ਹੀ ਪਏ ਸੀਗੇ ਸਾਰਾ ਸਮਾਨ, ਉੱਥੇ ਵੇਖ ਕੇ ਕਹਿੰਦੇ ਵੀ ਆਹ ਇੰਨਾ ਤੁਸੀਂ ਲਿਆ ਲਿਆ ਰੱਖੀ ਜਾਂਦੇ ਹੋ, ਇੰਨੇ ਤੁਹਾਡੇ ਛੋਟਾ ਬੱਚਾ ਕੋਈ? ਅਸੀਂ ਕਿਹਾ ਛੋਟਾ ਬੱਚਾ ਨਹੀਂ, ਤੁਹਾਡੇ ਸਕੂਲ 'ਚ ਹੀ ਪੜ੍ਹਦਾ, ਉਹਦੇ ਆਪਦੇ ਤਿਆਰ ਕਰੇ ਹੋਏ ਆ। ਉਹਨੇ ਫਿਰ ਸਾਰਾ ਦੇਖ ਕੇ ਖੋਲ੍ਹ ਕੇ ਫਿਰ ਇਹਨੂੰ ਕਿਹਾ ਵੀ ਤੂੰ ਆਪਣੀ ਲੈਬ 'ਚ ਤਿਆਰ ਕਰਾਇਆ ਕਰ ਸਕੂਲ 'ਚ। ਵੀ ਉੱਥੇ ਫਿਰ ਉੱਥੇ ਹੁਣ ਕਰ ਰਿਹਾ ਜੀ, ਮਸ਼ੀਨ ਮਸ਼ੂਨ ਵਗੈਰਾ ਬਣਾ ਰਿਹਾ ਹੈਗਾ ਤੇ ਉੱਥੇ ਤਿਆਰ ਕਰਦਾ ਜੀ।
ਤੇ ਜਿਹੜੇ ਇਹਦੀ ਉਮਰ ਦੇ ਬੱਚੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਜਿਵੇਂ ਜਸਕਰਨ ਇੰਨਾ ਵਧੀਆ ਕਰ ਰਿਹਾ ਹੈ ਤਾਂ ਉਹਨਾਂ ਬੱਚਿਆਂ ਨੂੰ ਕੀ ਸੁਨੇਹਾ
ਮੈਮ, ਉਹਨਾਂ ਬੱਚਿਆਂ ਨੂੰ ਇਹ ਹੈ ਵੀ ਬੱਚੇ ਪਹਿਲੀ ਗੱਲ ਤਾਂ ਦੇਖੋ ਪੜ੍ਹਨ ਪੂਰਾ ਬੱਚੇ, ਵੀ ਆਪਦਾ ਦਿਲ ਲਾ ਕੇ ਪੜ੍ਹਾਈ ਕਰਨ। ਜੋ ਉਹਨਾਂ ਨੂੰ ਟਾਈਮ ਮਿਲਦਾ ਗਲੀਆਂ 'ਚ ਜਾਣ ਦਾ, ਜਾਂ ਵਿੱਚ ਬੱਚੇ ਹੁੰਦੇ ਜਿਵੇਂ ਹੁਣ ਨਾਨਕੀ ਨਹੀਂ ਜਾਂਦਾ ਜੀ, ਬਸ ਉਹ 2-3 ਦਿਨ ਹੀ ਜਾਂਦਾ, ਵਿੱਚ ਵਿੱਚ ਬੱਚੇ ਮਹੀਨਾ ਮਹੀਨਾ ਲਾ ਜਾਂਦੇ ਆ, ਵੀ ਉਹ ਵਾਲਾ ਟਾਈਮ ਕੱਢਣਾ ਜਵਾਕ ਆਪਦੇ ਜਿਹੜਾ ਉਹਨਾਂ ਨੂੰ ਸ਼ੌਂਕ ਆ ਉੱਧਰ, ਆਪਦੇ ਘਰੇ ਬੈਠ ਕੇ ਕੋਈ ਟਰੈਕਟਰ ਵਗਾਉਣਾ ਜਾਂ ਕੋਈ ਡਰਾਇੰਗ ਕਰਦਾ ਗਾ। ਤਾਂ ਜਿਹੜੀਆਂ ਜੂਨ ਦੀਆਂ ਛੁੱਟੀਆਂ ਮੈਂ ਵੇਖਿਆ, ਜੂਨ ਦੀਆਂ ਛੁੱਟੀਆਂ 'ਚ ਹੀ ਜਵਾਕ ਵਿਗੜਦੇ ਤੇ ਜੂਨ ਦੀਆਂ ਛੁੱਟੀਆਂ 'ਚ ਹੀ ਬਣਦੇ ਆ। ਜਿਹੜਾ ਸ਼ੌਂਕ ਆ ਨਾ ਉਦੋਂ ਪੂਰਾ ਹੁੰਦਾ ਜੀ ਉਹ।
ਤੇ ਜਸਕਰਨ ਜੂਨ ਦੀਆਂ ਛੁੱਟੀਆਂ 'ਚ ਕੀ ਕਰਦਾ ਹੈ?
ਜੂਨ ਦੀਆਂ ਛੁੱਟੀਆਂ 'ਚ ਬਸ ਆਹੀ ਆਹੀ ਤਿਆਰ ਕਰੀ ਜਾਂਦਾ ਜੀ ਬਸ ਇਹ। ਜਿਵੇਂ ਹੁਣ ਆਹ ਵਾਲਾ ਟਰੈਕਟਰ ਤਿਆਰ ਕੀਤਾ ਸਾਰਾ ਜੂਨ ਦੀਆਂ ਛੁੱਟੀਆਂ 'ਚ ਹੀ ਤਿਆਰ ਹਾਂਜੀ ਹਾਂਜੀ, ਉਹ ਟਾਈਮ ਬਸ ਉਦੋਂ ਹੀ ਟਾਈਮ ਹੁੰਦਾ, ਨਹੀਂ ਤਾਂ ਜੀ ਫਿਰ ਪੜ੍ਹਾਈ ਦਾ ਵੀ ਨਾਲ ਨਾਲ ਚੱਲੀ ਜਾਂਦਾ।
ਇਸ ਵਾਰ ਤਿਆਰ ਕੀਤਾ।
ਜੂਨ ਦੀਆਂ ਛੁੱਟੀਆਂ 'ਚ ਟਾਈਮ ਮਿਲਦਾ ਜੀ ਸਾਰਾ।
ਤਾਂ ਬਿਲਕੁਲ ਧੰਨਵਾਦ ਜੀ ਸਾਨੂੰ ਟਾਈਮ ਦੇਣ ਦੇ ਲਈ।
Thank you ma'am.
ਇੰਨੀਆਂ ਸਾਰੀਆਂ ਗੱਤੇ ਤੋਂ, PVC pipe ਤੋਂ ਚੀਜ਼ਾਂ ਤਿਆਰ ਕੀਤੀਆਂ ਨੇ ਤੇ ਮੁੰਡਾ ਗਾਉਂਦਾ ਵੀ ਬਹੁਤ ਵਧੀਆ। ਹਾਲਾਂਕਿ ਕਹਿੰਦਾ ਹੈ ਕਿ ਮੈਨੂੰ ਪਰਿਵਾਰ ਕਹਿ ਰਿਹਾ ਕਿ ਤੂੰ ਗਾਇਕੀ ਵੱਲ ਜਾ, ਪਰ ਮੈਂ ਇੰਜੀਨੀਅਰ ਬਣਨਾ। ਸਕੂਲ ਦੀ ਲੈਬ ਦੇ ਵਿੱਚ ਵੀ ਇਹ ਮੁੰਡਾ ਕਾਫੀ ਚੀਜ਼ਾਂ ਤਿਆਰ ਕਰ ਰਿਹਾ ਹੈ ਤੇ ਹੁਣ ਇਸ ਦਾ ਸੁਪਨਾ ਹੈ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਖੇਤਾਂ ਦੇ ਵਿੱਚ ਆਪਣੇ ਹੱਥੀਂ ਮਸ਼ੀਨ ਤਿਆਰ ਕਰਕੇ ਆਪਣੇ ਬਾਪੂ ਨੂੰ ਦੇਵਾਂ। ਤਾਂ ਇਸ ਮੁੰਡੇ ਦੀ ਅੱਜ ਹਰ ਪਾਸੇ ਚਰਚਾ ਹੋ ਰਹੀ ਹੈ। ਸੋ ਫਿਲਹਾਲ ਦੇ ਲਈ ਇਸ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।